ਓ ਮਾਈ ਗॉड, ਮੇਰੇ ਹਾਸੇ ਤੋਂ ਤੁਹਾਨੂੰ ਪਤਾ ਲੱਗ ਗਿਆ ਕਿ ਮੈਂ ਹੱਸ ਰਹੀ ਹਾਂ।
ਭਾਵੇਂ ਹੋਰ ਕੋਈ ਹੱਸੇ ਨਾ ਹੱਸੇ, ਸਾਵਨ ਹੱਸਦੀ ਰਹਿੰਦੀ ਆ, ਹਸਾਉਂਦੀ ਵੀ ਰਹਿੰਦੀ ਆ।
ਹਾਂ, ਹੱਸਦੀ ਰਹਿੰਦੀ ਹੈ।
ਹੁਣ ਇਹ ਨਾ ਕਹਿ ਸਾਵਨ ਵਰਤ ਹੋਇਆ ਸੀ ਮੇਰੇ ਤੋਂ।
ਸ਼ੁਰੂ ਤੋਂ ਹੀ ਮੈਨੂੰ ਸਿਰਫ ਔਰ ਸਿਰਫ ਐਕਟਿੰਗ ਦਾ ਸ਼ੌਂਕ ਸੀਗਾ। ਮਤਲਬ ਸਕੂਲ 'ਚ ਵੀ ਜਦੋਂ ਹੁੰਦਾ ਸੀ, ਟੀਚਰਸ ਕਹਿੰਦੇ ਸੀ ਇਸਨੇ ਤਾਂ ਹੀਰੋਇਨ ਹੀ ਬਣਨਾ ਹੈ, ਇਹ ਹੀਰੋਇਨ ਹੀ ਬਣੇਗੀ। ਉਹ ਮੈਂ ਵੀ ਉਸ ਚੀਜ਼ ਨੂੰ ਇੰਨਾ ਸੀਰੀਅਸਲੀ ਨਹੀਂ ਲੈਂਦੀ ਸੀ। ਜਿਹੜੇ ਟੀਚਰਸ ਉਦੋਂ ਕਹਿੰਦੇ, ਹੁਣ ਟੀਚਰਸ ਤੇ ਟੀਚਰਸ ਹੁੰਦੇ ਨਾ, ਇਹ ਕਿਸੇ ਕੰਮ ਕੀ ਨਹੀਂ ਹੈ ਸਾਵਨ, ਇਸ ਇਹ ਕੋਈ ਪੜ੍ਹਤੀ ਨਹੀਂ ਹੈ, ਇਹ ਨਹੀਂ ਕਰਤੀ। ਅੱਜ ਉਹ ਜਦ ਵੀ ਕਦੇ ਮਿਲਾ, ਏਦਾਂ ਹੱਥ ਰੱਖ ਕੇ, ਮੇਰੀ ਸਟੂਡੈਂਟ ਥੀ ਇਹ ਮੇਰੀ।
ਇਸ ਮੂਵੀ ਵਿੱਚ ਨਾ ਇੱਕ ਇਹ ਵੀ ਖਾਸੀਅਤ ਹੈ ਕਿ ਹਰ ਕਰੈਕਟਰ ਦੀ ਤੁਹਾਨੂੰ ਅਲੱਗ ਤੋਂ ਹੀ ਸਟੋਰੀ ਦਿਖੇਗੀ, ਕਿ ਇਹ ਨਹੀਂ ਹੈ ਕਿ ਕੋਈ ਇੱਕੋ ਹੀ।
ਉਸ ਉਹਦੇ ਐਂਗਲ ਤੋਂ ਮੁਹੱਬਤ,
ਹਾਂ, ਉਹ ਬਹੁਤ ਵਧੀਆ
ਅੱਛਾ,
ਜਗਜੀਤ ਦੇ ਐਂਗਲ ਤੋਂ ਕੀ ਮੁਹੱਬਤ ਹੈ, ਗੁਰਨੂਰ ਦੇ ਐਂਗਲ ਤੋਂ ਕੀ ਮੁਹੱਬਤ ਹੈ।
ਚੀਜ਼ ਹੈ।
ਤੇ ਵੀ ਗਾਣੇ ਲਿਖਣ ਦੀ ਸਪੀਡ ਵੀ ਕਹਿੰਦੇ ਨੇ ਤਿੰਨ ਮਿੰਟ ਕੇਸ ਤੋਂ ਵੀ ਘੱਟ ਹੈਗੀ ਹੈ।
ਇਹ ਤਾਂ ਨਾਇਕਰਾ ਦਾ ਗਾਣਾ ਬਣਾਇਆ ਸੀ ਇੱਕ ਦਿਨ ਅਸੀਂ, ਉਹ ਛੇਤੀ ਬਣ ਗਿਆ ਸੀ।
ਵੈਨਿਟੀ 'ਚ ਹੀ ਬਣਾਇਆ।
ਕਿੰਨੇ ਕਿੰਨੇ ਟਾਈਮ 'ਚ
ਬਣ ਜਾਂਦਾ ਹੁਣ ਤੇ ਛੇਤੀ।
ਗੱਲ ਕਰ ਰਹੇ ਸੀ, ਕਹਿੰਦੇ ਵੀ ਜਿਹੜਾ ਸੈਂਸਰ ਬੋਰਡ ਨੇ ਕਹਿੰਦੇ ਨੇ ਕੰਪਲੀਮੈਂਟ ਦਿੱਤਾ ਫਿਲਮ ਨੂੰ, ਕਹਿੰਦੇ ਵੀ ਫਿਲਮ ਦੇ ਵਿੱਚ ਇੱਕ ਵੀ ਕੋਈ ਸ਼ਬਦ ਅਜਿਹਾ ਨਹੀਂ ਹੈਗਾ ਕਿ ਅਸੀਂ ਪਰਿਵਾਰ 'ਚ ਆਈਏ ਤਾਂ ਸਾਡੇ 'ਚ ਕੋਈ ਕਿੰਤੂ ਪਰੰਤੂ ਕਰੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਜਿਹੜੀਆਂ ਉਡੀਕਾਂ ਖਤਮ ਹੋਣ ਜਾ ਰਹੀਆਂ ਤੇ ਚਾਰ ਜੁਲਾਈ ਨੂੰ MAIN TERE QURBAAN movie ਪੂਰੇ ਵਰਲਡ ਵਾਈਡ ਦੇ ਵਿੱਚ ਜਿਹੜੀ ਲੱਗਣ ਜਾ ਰਹੀ ਹੈ, ਤਾਂ ਸਾਡੇ ਨਾਲ ਸਟਾਰਕਾਸਟ ਮੌਜੂਦ ਹੈ ਬੰਟੀ ਭਾਜੀ, ਅ, ਸਾਵਨ ਤੇ ਨਾਇਕਾ। ਅ, ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਜੀ।
ਸਤਿ
ਸਤਿ
ਸ਼ੁਕਰੀਆ ਜੀ।
ਸ਼੍ਰੀ ਅਕਾਲ।
ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਕਿੰਨੀ ਖੁਸ਼ੀ ਹੈਗੀ, ਮਤਲਬ ਅਸੀਂ ਇਸ ਚੀਜ਼ ਨੂੰ ਜਾਣਨਾ ਚਾਹਾਂਗੇ ਕਿਉਂਕਿ ਹੁਣ ਸ਼ੁਰੂਆਤ ਹੋਈ ਹੈ, ਹੁਣ ਦਿਨ ਨੇੜੇ ਆ ਗਏ, ਹੁਣ ਸ਼ੁਰੂਆਤ ਮਤਲਬ ਖੁਸ਼ੀ ਹੈ, ਧੜਕਣਾਂ ਵੀ ਵਧੀਆ ਨੇ।
ਹਾਂ, ਐਕਸਾਈਟਿਡ ਤਾਂ ਬਹੁਤ ਹਾਂ ਕਿਉਂਕਿ ਥੋੜੇ ਜਿਹੇ ਦਿਨ ਰਹਿ ਗਏ ਆ, ਚਾਰ ਜੁਲਾਈ ਨੂੰ ਫਿਲਮ ਆ ਜਾਣੀ ਆ। ਸੋ ਐਕਸਾਈਟਮੈਂਟ ਤਾਂ ਕਾਫੀ ਹੈ ਕਿ ਫਿਲਮ ਨੂੰ ਲੋਕੀ ਵਧੀਆ ਰਿਸਪੌਂਸ ਦੇਣ, ਕਿੱਦਾਂ ਦਾ ਰਿਐਕਟ ਕਰਦੇ ਆ। It's a love story, so ਇੱਦਾਂ ਦਾ ਸਿਨੇਮਾ ਇੰਡਸਟਰੀ 'ਚ ਹੋਣਾ ਚਾਹੀਦਾ।
ਮਤਲਬ ਆਪਦੇ ਵੱਲੋਂ ਤਾਂ ਹਰ ਕੋਈ ਪੂਰਾ ਜ਼ੋਰ ਲਗਾਉਂਦਾ, ਜਿਵੇਂ ਹੁਣ ਫਿਲਮ ਕਿੰਨੀ ਅਹ, ਤੁਸੀਂ ਹਰ ਇੱਕ ਚੀਜ਼ ਆਪਾਂ ਬੈਕਗ੍ਰਾਉਂਡ ਦੀ ਦੇਖੀਏ, ਮਿਹਨਤ ਕਿੰਨੀ ਹੁੰਦੀ, ਹਰ ਚੀਜ਼ ਦੀ ਮਿਹਨਤ ਹੁੰਦੀ। ਜਦੋਂ ਫਿਲਮ ਆਉਂਦੀ ਫਿਰ ਚਾਅ ਤਾਂ ਹੁੰਦਾ ਵੀ ਜਦੋਂ ਲੋਕ ਵੀ ਉਸ ਤਰੀਕੇ ਨਾਲ ਉਹਨੂੰ ਰਿਸਪੌਂਸ ਦੇਣ। ਕਿਉਂ ਬੰਟੀ ਭਾਜੀ?
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਜਿਹੜੀ ਵੀ ਕੋਈ ਵੀ ਚੀਜ਼ ਕੰਟੈਂਟ ਬਣਦਾ, ਭਾਵੇਂ ਮਿਊਜ਼ਿਕ 'ਚ, ਭਾਵੇਂ ਥੀਏਟਰੀਕਲ ਕੰਟੈਂਟ, ਭਾਵੇਂ ਓ ਟੀ ਟੀ ਲਈ, ਜਿਹੜਾ ਵੀ ਇੰਨਾ ਟਾਈਮ ਲਾ ਕੇ ਚੀਜ਼ ਬਣਦੀ ਆ, ਉਹ ਬਣਦੀ ਤਾਂ ਲੋਕਾਂ ਵਾਸਤੇ ਹੀ ਆ, ਉਹਨਾਂ ਨੂੰ ਦਿਖਾਉਣ ਲਈ, ਐਂਟਰਟੇਨ ਕਰਨ ਲਈ।
ਹੂੰ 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 ਹੂੰ
ਅਤੇ ਉਹ ਤਾਂ ਉਮੀਦ ਹੁੰਦੀ ਹੈ ਕਿ ਵੱਧ ਤੋਂ ਵੱਧ ਲੋਕ ਉਸ ਚੀਜ਼ ਨੂੰ ਦੇਖਣ ਅਤੇ ਉਹਨਾਂ ਨੂੰ ਕਿਵੇਂ ਦੀ ਲੱਗਦੀ ਆ, ਉਹ ਉਹਦੇ ਉਹਦੇ ਬਾਰੇ ਵੀ ਪਤਾ ਲੱਗੇ ਮੇਕਰਸ ਨੂੰ ਜਾਂ ਸਾਨੂੰ।
ਮਤਲਬ ਕਿੰਨਾ ਇੰਤਜ਼ਾਰ ਹੁੰਦਾ ਆਰਟਿਸਟ ਨੂੰ, ਵੇਲਾ ਜ਼ੋਰ ਲਗਾਇਆ ਉਹ ਵੀ ਆਡੀਅੰਸ ਵਾਸਤੇ, ਵੀ ਆਡੀਅੰਸ ਉਹਨੂੰ ਦੇਖਣ ਜਾਏਗੀ ਨਹੀਂ ਜਾਏਗੀ, ਕਿੰਨਾ ਇੰਤਜ਼ਾਰ ਇਹ ਵੀ ਬੰਦੇ ਰਹਿੰਦਾ। ਵੇਖੋ ਸਾਰਾ ਪ੍ਰੈਸ਼ਰ ਮੇਰਾ ਆਰਟਿਸਟ ਤੇ ਬਹੁਤ ਵੱਡਾ ਪ੍ਰੈਸ਼ਰ ਹੁੰਦਾ ਇਸ ਚੀਜ਼ ਦਾ।
ਪੂਰੀ ਟੀਮ ਦਾ ਹੀ ਐਕਚੁਅਲੀ ਹੁੰਦਾ ਹੈ, ਕਿਉਂਕਿ ਸਾਡੀ ਫਿਲਮ ਦੇ ਵਿੱਚ ਬਹੁਤ ਆਰਟਿਸਟ ਇੱਦਾਂ ਦੇ ਨੇ ਜਿਹੜੇ ਡੈਬਿਊ ਕਰ ਰਹੇ ਨੇ, ਸਾਡੇ ਰਾਈਟਰ ਡੈਬਿਊ ਕਰ ਰਹੇ ਨੇ, ਸਾਡੇ ਡਾਇਰੈਕਟਰ ਵੀ ਡੈਬਿਊ ਕਰ ਰਹੇ ਨੇ।
ਹੂੰ ਹੂੰ ਉਹ ਪੂਰੀ ਟੀਮ ਦੀ ਗੱਲ ਕਰੀਏ ਤਾਂ। ਹੂੰ
ਸੋ ਉਹਨਾਂ ਲਈ ਤਾਂ ਹੋਰ ਜ਼ਿਆਦਾ ਐਕਸਾਈਟਮੈਂਟ, ਕਿਉਂਕਿ ਜਦ
ਪ੍ਰੋਡਿਊਸਰ ਵੀ ਡੈਬਿਊ ਕਰ ਰਹੇ ਨੇ।
ਪ੍ਰੋਡਿਊਸਰ ਵੀ ਡੈਬਿਊ ਕਰ।
ਅੱਛਾ।
ਪ੍ਰੋਡਿਊਸਰ, ਸਾਡੇ ਪ੍ਰੋਡਿਊਸਰ ਸਾਹਿਬ ਵੀ ਡੈਬਿਊ ਕਰ ਰਹੇ ਨੇ,
ਮੈਂ ਵੀ ਡੈਬਿਊ ਕਰ ਰਿਹਾ।
ਨਹੀਂ ਨਹੀਂ, ਤੁਹਾਡਾ ਤਾਂ
sir as an lead hero sir ਵੀ ਡੈਬਿਊ ਕਰ ਰਹੇ, ਸੋ ਉਹਨਾਂ ਦੀ ਇੱਕ ਉਹ ਅਲੱਗ ਤਰੀਕੇ ਦੀ ਇੱਕ ਇੱਕ ਐਕਸਾਈਟਮੈਂਟ ਹੁੰਦੀ ਆ।
ਹਾਂ, ਬਿਲਕੁਲ ਬਿਲਕੁਲ।
ਬਟ ਮੈਨੂੰ ਮੇਰੀ ਪਹਿਲੀ ਵਾਂਗ ਫਿਲਮ ਵਾਂਗ ਹੀ ਐਕਸਾਈਟਮੈਂਟ ਆ, ਬਹੁਤ ਚਾਅ ਆ ਕਿ ਫਿਲਮ ਆ ਰਹੀ ਆ ਮੈਂ ਤੇਰੇ ਕੁਰਬਾਨ, ਮੈਂ ਉਹਦੇ ਲਈ ਬਹੁਤ ਜ਼ਿਆਦਾ ਐਕਸਾਈਟਿਡ।
ਨਾਇਕਰਾ ਵੈਸੇ ਘੱਟ ਬੋਲਦੇ ਨੇ ਇਸ ਚੀਜ਼ ਤੇ, ਇਹਨਾਂ ਤੋਂ ਵੀ ਜਾਨਣਾ ਚਾਹਾਂਗੇ ਵੀ।
ਪਿਛਲੇ ਇੰਟਰਵਿਊ 'ਚ ਮੈਂ ਬਹੁਤ ਬੋਲ।
ਮੈਂ ਬੋਲਿਆ ਸੀ ਲਾਸਟ ਇੰਟਰਵਿਊ ਦੇ ਵਿੱਚ ਮੈਂ ਨਾਇਕਰਾ, ਤੁਸੀਂ ਬੋਲੂਗੇ, ਹੁਣ ਮੈਂ ਥੋੜਾ ਚੁੱਪ ਰਹੂੰਗੀ।
ਹਾਂ
ਜਿਹੜਾ ਇੱਥੇ ਵਿਚਾਲੇ ਬਹਿੰਦਾ ਉਹ ਸਭ ਤੋਂ ਵੱਧ ਬੋਲਦਾ।
ਹਾਂ।
ਨਹੀਂ, ਉਹ ਪਰਲੇ ਕਮਰੇ 'ਚ ਪਤਾ ਨਹੀਂ ਕਿਹੜੀ ਕੁਰਸੀ 'ਤੇ, ਉਹਨਾਂ ਦੀ ਆਵਾਜ਼ ਇੱਧਰ ਵੀ ਆ ਰਹੀ ਸੀ, ਹੱਸਣ ਦੀ ਆਵਾਜ਼ ਇਹਨਾਂ ਦੀ ਆ ਰਹੀ, ਇਹਨਾਂ ਦਾ ਹਾਸਾ ਹੀ ਬੜਾ ਨੈਚੁਰਲ ਹੈਗਾ।
ਹਾਂ।
ਓ ਮਾਈ ਗॉड, ਮੇਰੇ ਹਾਸੇ ਤੋਂ ਤੁਹਾਨੂੰ ਪਤਾ ਲੱਗਿਆ ਕਿ ਮੈਂ ਹੱਸ ਰਹੀ ਹਾਂ।
ਹੱਸ ਰਹੇ ਸੀ ਨਾ?
ਹਾਂਜੀ, ਹੱਸ ਰਹੀ ਸੀ।
ਬੰਦਾ ਤਾਂ ਚਾਹੀਦਾ, ਵੇਖੋ ਹੱਸਣਾ, ਅੱਜ ਕੱਲ੍ਹ ਦਾ ਹਾਸਾ ਸਭ ਤੋਂ ਔਖਾ ਮਿਲਦਾ ਹੈ।
ਹਾਂਜੀ,
ਹਾਸੇ ਵਾਸਤੇ ਲੋਕ ਕੀ ਕੁਝ ਖਰੀਦਦੇ ਨੇ ਵੀ ਹੱਸ ਲਈ ਅਸੀਂ, ਹੱਸਣਾ ਹੀ ਸਭ ਤੋਂ ਔਖਾ ਹੋ ਚੁੱਕਿਆ ਇਸ ਸਮੇਂ 'ਚ ਵੀ ਜਿਹੜੀ ਜਿਨ
ਸਾਵਨ ਸਾਵਨ ਭਾਵੇਂ ਹੋਰ ਕੋਈ ਹੱਸੇ ਨਾ ਹੱਸੇ, ਸਾਵਨ ਹੱਸਦੀ ਰਹਿੰਦੀ ਹੈ, ਹਸਾਉਂਦੀ ਵੀ ਰਹਿੰਦੀ ਹੈ,
ਹਾਂ, ਹੱਸਦੀ ਰਹਿੰਦੀ ਹੈ।
ਮੈਂ ਤਾਂ ਮਤਲਬ ਮੈਨੂੰ
ਬਹੁਤ ਬਹੁਤ ਖੁਸ਼ ਰਹਿੰਦੀ ਆ ਸਾਵਨ।
ਅਸੀਂ ਫਿਲਮ ਦੀ ਗੱਲ ਕਰੀਏ, ਦੇਖੋ ਮੈਂ ਤੇਰੇ ਕੁਰਬਾਨ ਸ਼ਬਦ ਹੀ ਅਜਿਹਾ ਹੈ। ਹੁਣ ਬੰਟੀ ਭਾਜੀ ਫਿਲਮ ਦਾ ਹਿੱਸਾ ਨੇ, ਕਿੰਦੇ ਦੇ ਨਾਲ ਕੁਰਬਾਨ ਹੋਣਾ ਹੈ ਤੁਹਾਨੂੰ ਫਿਲਮ ਤੋਂ ਦੇਖਣ ਦਾ ਪਤਾ ਲੱਗੇਗਾ। ਪਰ ਕਿਵੇਂ ਦਾ ਤਜਰਬਾ ਕਿੱਦਾਂ ਰਿਹਾ ਜਿਹੜਾ ਇੱਕ ਅਸੀਂ ਅਹ, ਉਸ ਸਮੇਂ ਦੀ ਅਸੀਂ ਜਿਹੜੀ ਇੱਕ ਆਸ਼ਕੀ ਹੁੰਦੀ ਸੀ, ਉਸ ਅਸੀਂ ਸ਼ਬਦਾਂ 'ਚ ਗੱਲ ਕਰੀਏ ਤਾਂ?
ਬਿਲਕੁਲ ਵਧੀਆ ਰਿਹਾ। ਜਿਵੇਂ ਸਾਵਨ ਦੀ ਹੱਸਣ ਦੀ ਗੱਲ ਕਰਦੇ ਸੀ, ਜਿਵੇਂ ਹੁਣ ਇੱਥੇ ਆਫ ਸਕਰੀਨ ਇੰਨਾ ਹੱਸਦੀ ਆ, ਓਨੀ ਸੀਰੀਅਸ ਆ ਸਾਵਨ ਫਿਲਮ 'ਚ।
ਹੂੰ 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 ਹੂੰ
ਤੇ ਵਧੀਆ ਐਕਸਪੀਰੀਅੰਸ ਰਿਹਾ ਸਾਡਾ ਤਾਂ ਇਹ।
ਹਾਂ,
ਇਹਨੂੰ ਜਦੋਂ ਫਿਲਮ ਆ ਵੀ ਰਹੇ ਸੀ ਤੇ ਵਧੀਆ ਟਾਈਮ ਸੀ। ਮੈਂ ਸਕੂਲ ਤੋਂ ਬਾਅਦ ਕਾਲਜ ਨਹੀਂ ਗਿਆ ਤੇ ਕਾਫੀ ਫਿਲਮ ਦਾ ਹਿੱਸਾ ਕਾਲਜ 'ਚ ਇਹਦਾ,
ਹੂੰ
ਹਮ ਐਕਸਪਲੋਰ ਕੀਤਾ ਟੀਚਰ ਬਣ ਕੇ।
ਹਾਂ, ਤੇ ਵਧੀਆ ਲੱਗਿਆ।
ਅੱਛਾ, ਤੁਸੀਂ ਮਤਲਬ ਰੀਅਲ ਲਾਈਫ ਵਿੱਚ ਸਕੂਲ ਤੋਂ ਬਾਅਦ ਕਾਲਜ ਨਹੀਂ ਗਏ?
ਨਾ ਨਾ ਨਾ, ਗਿਆ ਹੀ ਨਹੀਂ, ਟਾਈਮ ਹੀ ਨਹੀਂ ਲੱਗਿਆ।
ਅੱਛਾ, ਗਏ ਨਹੀਂ।
ਹਮ
ਮਤਲਬ ਪੈਸੇ ਵਾਲੇ ਪਾਸੇ ਕੰਮ ਕੰਮ ਤੇ ਪੈਸਾ ਨੇ ਮਤਲਬ ਬੰਨ ਲਿਆ ਜਿਹੜਾ, ਮਤਲਬ ਅਸੀਂ ਤਰੱਕੀ ਤਰੱਕੀ ਵੱਲ ਵਧੇ।
ਕੰਮ ਕੰਮ ਕੰਮ। ਨਹੀਂ ਨਹੀਂ ਨਹੀਂ, ਪੈਸਿਆਂ ਨੇ ਨਹੀਂ ਮੰਨਿਆ, ਪੈਸਿਆਂ ਨੂੰ ਤਾਂ ਕੰਮ ਤੇ ਲਾਇਆ ਹੋਇਆ।
ਨਾਈਸ।
ਨਹੀਂ ਨਹੀਂ, ਕਿੰਨਾ ਚਲੋ ਅਸੀਂ ਅਹ, ਕਦੋਂ ਤੋਂ ਸੁਣਦੇ ਆ ਰਹੇ ਹਾਂ, ਦੇਖੋ ਉੱਨੀ ਸੌ ਅਠਾਨਵੇਂ ਤੋਂ ਮੈਂ ਸੁਣਿਆ, ਕਹਿੰਦੇ ਵੀ ਇਸ ਲਾਈਨ ਵੱਲ ਸ਼ੁਰੂਆਤ ਕੀਤੀ ਸੀ, ਸਹੀ ਕਿਹਾ ਮੈਂ?
ਹਾਂਜੀ ਹਾਂ।
ਵਾਓ, ਅਠਾਨਵੇਂ ਮਤਲਬ ਨੱਬੇ ਅਠਾਨਵੇਂ।
ਤੇ ਦੇਖੋ
ਅਠਾਨਵੇਂ।
ਅਠਾਨਵੇਂ।
ਹੁਣ ਇਹ ਨਾ ਕਹਿ ਸਾਵਨ ਵਰਤ ਹੋਇਆ ਸੀ ਮੇਰੇ ਕੋਲ,
ਉਹ ਕਹਿਣ ਲੱਗੇ ਸੀ ਤੁਸੀਂ ਗੱਲ
ਹੈਨਾ?
ਅਠਾਨਵੇਂ ਚ ਮੈਂ ਤਿੰਨ ਤਿੰਨ ਸਾਲ ਦੀ ਸੀ, ਤਿੰਨ ਚਾਰ ਸਾਲ ਦੀ।
ਸੱਚੀ
ਪਚਾਨਵੇਂ ਬੌਰਨ ਆ।
ਇਹ ਤਾਂ ਤੁਸੀਂ ਸਲਮਾਨ ਖਾਨ ਵਾਲੀ ਗੱਲ ਹੋ ਗਈ ਤੁਹਾਡੀ ਤਾਂ।
ਨਹੀਂ, ਮਤਲਬ ਇੰਨੀ ਛੋਟੀ, ਮੈਂ ਇਹਦਾ ਤਾਰੀਫ ਕਰੂੰਗੀ।
ਨਾਇਕਰਾ ਤੁਹਾਡਾ ਕਦੋਂ ਹੋਇਆ?
ਨਹੀਂ, ਉਹਨੇ ਦੱਸਣਾ ਨਹੀਂ ਕਿ ਦੱਸ ਦੋਗੇ?
ਮੇਰਾ ਵੀ ਤਿਰਾਨਵੇਂ।
ਹਾਂ, ਤੇ ਇਹ ਅਸੀਂ ਇਹਦਾ ਕੰਪਲੀਮੈਂਟ ਮੈਂ ਦਊਂਗੀ ਕਿ ਇੰਨੀ ਛੋਟੀ ਉਮਰ 'ਚ ਤੁਸੀਂ ਇੰਡਸਟਰੀ 'ਚ ਆ ਗਏ, ਇੰਨੀ ਜ਼ਿਆਦਾ ਛੋਟੀ।
ਵੇਖੋ ਤੇ ਦੇਖੋ ਨਾ, ਨਹੀਂ ਮੈਂ ਉਦੋਂ ਵੀ ਗੱਲ ਕੀਤੀ ਸੀ, ਮੈਂ ਕਿਹਾ ਹੁਣ ਲੱਗ ਵੀ ਨਹੀਂ ਰਿਹਾ ਵੀ ਵੱਡੇ ਆਉਣਗੇ।
ਹੂੰ
ਹੈਂ, ਇਹ ਕੀ ਚੱਕਰ ਕੀ ਇਸ ਪਿੱਛੇ, ਰਾਜ ਰਾਜ ਕੀ ਇਹਦੇ ਪਿੱਛੇ?
ਇਹ ਚੰਗੀ ਗੱਲ ਆ, ਚੰਗੀ ਗੱਲ ਆ ਨਾ, ਵੱਡਾ ਨਹੀਂ ਲੱਗਦਾ ਮੈਂ ਇੰਨਾ।
ਬਿਲਕੁਲ ਵੀ ਨਹੀਂ, ਮੈਨੂੰ ਤਾਂ ਏਦਾਂ।
ਇੱਥੇ ਤਾਂ ਲੱਗਦਾ ਵੱਡਾ, ਪ੍ਰੋਫੈਸਰ ਟਾਈਪ ਲੱਗਦਾ ਇੱਥੇ ਤੇ।
ਨਹੀਂ ਚਲੋ ਉਹ ਤਾਂ ਫੋਟੋ ਨੂੰ ਕ੍ਰੀਏਟਿਵ ਥੋੜਾ ਬਹੁਤਾ ਕਰਨ ਵਾਸਤੇ ਸ਼ੇਅਰ ਕੀਤਾ, ਪਰ ਰੀਅਲ ਲਾਈਫ ਵਿੱਚ ਮੈਂ ਸੱਚੀ ਗੱਲ ਕਰਾਂ, ਮੈਂ ਸੋਚਿਆ ਵੀ ਚਲੋ ਆਪਣੇ ਇੱਕ ਮਤਲਬ ਮੇਰਾ ਨੱਬੇ ਦਾ ਬਰਥ ਹੈਗਾ, ਪਰ ਇਹਨਾਂ ਤਾਂ ਵੇਖੋ ਬਾ ਕਮਾਲ ਬੰਦੇ ਨੇ।
ਤੁਸੀਂ ਛੋਟੇ ਹੋ ਮੇਰੇ ਤੋਂ? ਓ ਯਾਰ,
ਦੇਖੋ
ਨਹੀਂ, ਪਰ ਬੰਟੀ ਜੀ, ਇਹ ਤਾਂ ਤੁਹਾਨੂੰ ਕੰਪਲੀਮੈਂਟ ਹੀ ਹੈ ਸਾਰਿਆਂ ਵੱਲੋਂ ਕਿ
ਚੰਗੀ ਗੱਲ ਹੈ, ਚੰਗੀ।
ਥੋੜੀ ਅਸੀਂ ਸ਼ੁਰੂਆਤ ਦੇਖੋ, ਮੈਂ ਇਹਨਾਂ ਦੀ ਚਲੋ ਕਿਤੇ ਇੰਟਰਵਿਊ ਸੁਣ ਰਿਹਾ ਸੀ, ਕਹਿੰਦੇ ਵੀ ਜਿੱਥੇ ਉਹ ਆਪ ਹੀ ਦੱਸਣਗੇ, ਕਹਿੰਦੇ ਜਦੋਂ ਢਾਣੀਆਂ ਤੇ ਰਹਿੰਦੇ ਸੀ, ਤੁਹਾਡਾ ਪਿੰਡ ਜਦੋਂ ਪਟਿਆਲੇ ਦੀ ਗੱਲ ਮੈਂ ਸੁਣ ਰਿਹਾ ਸੀ ਕਿਤੇ, ਕਹਿੰਦੇ ਉੱਥੇ ਬਿਜਲੀ ਵੀ ਨਹੀਂ ਹੈਗੀ ਸੀ ਉਸ ਸਮੇਂ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਯਾ ਯਾ ਉਹ ਤਾਂ ਮੈਂ ਬਹੁਤ ਛੋਟਾ ਸੀ ਜਦੋਂ, ਉਦੋਂ ਦੀ ਗੱਲ ਆ।
ਉਹ ਦੱਸਿਓ ਥੋੜਾ ਕਿੱਸਾ, ਕਿਉਂਕਿ ਇੱਕ ਉਹ ਚੀਜ਼ ਨੂੰ ਅਸੀਂ ਜਿਹੜਾ ਉਹ ਟੇਪਰ ਹੂੰ ਨਹੀਂ ਚਲੋ ਫਿਰ ਵੀ ਇੱਕ ਆਪਾਂ ਗੱਲ ਕਰੀਏ ਤਾਂ।
ਮੈਨੂੰ ਲੱਗਦਾ ਚੁਰਾਸੀ, ਪਚਾਨਵੇਂ, ਛਿਆਸੀ ਦੀ ਗੱਲ ਆ।
ਹੂੰ ਹੂੰ
ਉਦੋਂ ਅਸੀਂ ਥੋੜਾ ਟਾਈਮ ਰਹੇ ਸੀ ਉੱਥੇ, ਸੱਤ ਅੱਠ ਸਾਲ। ਸਪੇੜਾ ਪਿੰਡ ਆ ਪਟਿਆਲੇ ਤੋਂ, ਜਦੋਂ ਨਵਾਂ ਗਾਉਂ ਵੱਲ ਬਲਵੇੜੇ ਵੱਲ ਜਾਂਦੇ ਆ ਤਾਂ ਉੱਥੇ ਜਦੋਂ ਖੇਤ 'ਚ ਘਰ ਸੀ ਸਾਡਾ, ਲੌਂਗੋਵਾਲ ਮੇਰਾ ਬਰਥ ਪਲੇਸ ਆ, ਉੱਥੋਂ ਆ ਕੇ ਅਸੀਂ ਉੱਥੇ ਜਦੋਂ ਜ਼ਮੀਨ ਲਈ ਥੋੜ੍ਹੀ ਜਿਹੀ ਘਰ ਲਿਆ ਤਾਂ ਉਹ ਉੱਥੇ ਪੰਜ ਛੇ ਸਾਲ ਕਨੈਕਸ਼ਨ ਹੀ ਨਹੀਂ ਆਇਆ ਬਿਜਲੀ ਦਾ।
ਹੂੰ ਅੱਛਾ ਜੀ। ਹੂੰ ਹੂੰ ਜੀ। ਅੱਛਾ ਜੀ।
ਤਾਂ ਫਿਰ ਅਸੀਂ ਸ਼ਾਮ ਨੂੰ ਆਥਣੇ ਟਰੈਕਟਰ ਦੀਆਂ ਲਾਈਟਾਂ ਲੂਟਾਂ ਲਾ ਕੇ ਹੀ ਰੋਟੀ ਖਾਂਦੇ ਹੁੰਦੇ ਸੀ। ਫਿਰ ਮੇਰੇ ਮੰਮੀ ਮੈਨੂੰ ਮੇਰੇ ਨਾਨਕੇ ਛੱਡ ਛੱਡ ਆਉਂਦੇ ਸੀਗੇ
ਵੀ ਉਹ ਪੜ੍ਹਾਈ ਬਸ।
ਡੇਢ ਦੋ ਮਹੀਨੇ ਬਾਅਦ ਕਿ ਇੱਥੇ ਤਾਂ ਲਾਈਟ ਨਹੀਂ, ਤੰਗ ਹੁੰਦਾ ਨਿਆਣਾ।
ਹੂੰ
ਫਿਰ ਮੈਂ ਨਾਨਕੇ ਆਪਦੇ ਕਾਫੀ ਰਿਹਾ।
ਵਾਹ।
ਮਤਲਬ ਉਹ ਜ਼ਿੰਦਗੀ ਹੈ, ਉਹ ਉਹ ਚੀਜ਼ਾਂ ਦੇਖੋ, ਚਲੋ ਉਹ ਤਾਂ ਭਾਜੀ ਦੀ ਮਿਹਨਤ ਹੈਗੀ ਹੈ, ਪਰ ਉਹ ਚੀਜ਼ ਕਦੇ ਯਾਦ ਤਾਂ ਆਉਂਦੀ ਹੈ ਅੱਜ ਵੀ ਕਈ ਲੋਕਾਂ ਦੇ ਘਰੇ ਸ਼ਾਇਦ ਅੱਜ ਵੀ ਜਿਵੇਂ ਕਹਿੰਦੇ ਨੇ, ਵੈਸੇ ਤਾਂ ਬਿਜਲੀ ਪੰਜਾਬ 'ਚ ਫ੍ਰੀ ਹੈਗੀ ਹੁਣ ਤਾਂ, ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ।
ਨਹੀਂ ਨਹੀਂ, ਉਹ ਖੇਤਾਂ 'ਚ ਘਰ ਹੀ ਇੰਨਾ ਦੂਰ ਸੀ ਸਾਡਾ, ਪਿੰਡ ਵੀ ਨਹੀਂ ਸੀ, ਪਿੰਡ ਸੀ ਤਿੰਨ ਚਾਰ ਕਿਲੋਮੀਟਰ ਦੂਰ ਤੇ, ਪਰ ਹੁਣ ਜਿੰਨਾ ਈਜ਼ੀ ਨਹੀਂ ਸੀ, ਸੌਖਾ ਨਹੀਂ ਸੀ।
ਅੱਛਾ। ਹੂੰ
ਇੱਕ ਘਰ ਲਈ ਲਾਈਟ ਜਾਣੀ ਜਾਂ ਮੋਟਰ ਦਾ ਕਨੈਕਸ਼ਨ ਉਦੋਂ ਲਵਾਉਣਾ ਥੋੜ੍ਹਾ ਜਿਹਾ ਔਖਾ ਸੀਗਾ ਉਹਨਾਂ ਉਹ ਉਹ ਟਾਈਮ 'ਚ ਉਹ ਚੀਜ਼।
ਹਮ
ਸਟਰਗਲ ਦੇਖੋ ਗਈ। ਪਹਿਲੀ ਵਾਰ ਜਿਹੜਾ ਕਲਮ ਅਸੀਂ ਕਹਿੰਦੇ ਹਾਂ ਵੀ ਕਲਮ ਚੱਕੀ, ਜਦੋਂ ਤੁਸੀਂ ਜਦੋਂ ਪੂਰੇ ਪ੍ਰੋਫੈਸ਼ਨ 'ਚ ਆਏ, ਜਦੋਂ ਕਲਮ ਚੱਕੀ ਸੀ, ਉਹ ਮਤਲਬ ਕਿਹੜਾ ਸੰਨ ਸੀ ਤੇ ਸਭ ਤੋਂ ਪਹਿਲਾਂ ਜਿਹੜਾ ਗਾਣਾ ਉਹ ਕਿਹਨਾਂ ਦਿੱਤਾ ਸੀ? ਉਹ ਗਾਣਾ ਹਿੱਟ ਹੋ ਗਿਆ ਸੀ ਨਾਲ ਨਾਲ ਕਿ ਮਤਲਬ?
ਹਾਂ ਹਾਂ, ਨਹੀਂ ਨਹੀਂ ਨਹੀਂ, ਹੋ ਹੋਣ ਲੱਗ ਗਏ ਸੀਗੇ ਗਾਣੇ ਤਾਂ ਪਹਿਲਾਂ ਹੀ ਠੀਕ ਚੱਲਣ ਲੱਗ ਗਏ ਸੀ। ਲਿਖਣਾ ਤਾਂ ਮੈਂ ਸਕੂਲ 'ਚ ਸ਼ੁਰੂ ਕੀਤਾ ਸੀ। ਮੈਂ ਪਟਿਆਲੇ ਹੋਸਟਲ 'ਚ ਪੜ੍ਹਦਾ ਹੁੰਦਾ ਸੀ, ਜਵਾਹਰ ਨਵੋਦਿਆ ਵਿਦਿਆਲਾ।
ਅੱਛਾ ਜੀ। ਅੱਛਾ ਜੀ।
ਉਹ ਪਹਿਲਾਂ ਹੋਸਟਲ 'ਚ ਮਜ਼ਾਕ ਮਜ਼ਾਕ 'ਚ ਗਾਣੇ ਬਣਾ ਲਏ ਦੇ ਸੀ, ਸਿੱਧੇ ਗਾਣਿਆਂ ਦੇ ਕਾਮੇਡੀ ਗਾਣੇ ਬਣਾ ਲਏ ਜਾਂ ਪੁੱਠੇ ਗਾਣੇ ਬਣਾ ਲਏ, ਉੱਦਾਂ ਹੀ ਇੱਕ ਦੂਜੇ ਨੂੰ ਸੁਣਾਉਣ ਨੂੰ।
ਹੂੰ ਅੱਛਾ। ਹੂੰ ਹੂੰ ਹੂੰ
ਅਤੇ ਉਹਦੇ ਤੋਂ ਹੀ ਇੱਕ ਦਿਨ ਕਲਾਸ 'ਚ ਮੇਰਾ ਕਲਾਸਮੇਟ ਆ ਨਵਦੀਪ, ਉਹਨੇ ਕਹਿ ਤਾ ਕਿ ਨਾਇਕਰਾ ਤੁਹਾਡੇ ਨਾਮ ਤੋਂ ਆ
ਅੱਛਾ ਜੀ।
ਨਵਦੀਪ।
ਨਵਦੀਪ।
ਅੱਛਾ।
ਹਮ
ਉਹਨੇ ਕਲਾਸ 'ਚ ਇੱਕ ਦਿਨ ਕਹਿ ਤਾ ਕਿ ਮੈਮ ਪਰਮਿੰਦਰ ਮੇਰਾ ਨਾਮ, ਕਿ ਪਰਮਿੰਦਰ ਬਹੁਤ ਵਧੀਆ ਗਾਣੇ ਲਿਖਦਾ।
ਹੂੰ ਹੂੰ
ਉਹ ਮੇਰੇ ਸਾਡੇ ਟੀਚਰ ਸੀ ਸਾਇੰਸ ਦੇ, ਉਹਨਾਂ ਨੇ ਖੜ੍ਹੇ ਹੋ ਕੇ ਕਿਹਾ, ਮੈਨੂੰ ਖੜ੍ਹਾ ਕਰ ਲਿਆ ਵੀ ਗਾਣਾ ਸੁਣਾ ਬਣਾ ਕੇ, ਵੀ ਤੂੰ ਗਾਣੇ ਲਿਖਦਾ।
ਅੱਛਾ
ਫਿਰ ਮੈਂ ਇੱਕ ਕਾਮੇਡੀ ਜਿਹਾ ਗਾਣਾ ਬਣਾ ਕੇ ਸੁਣਾ ਤਾ ਸੀ। ਅਤੇ ਉਹਦੇ ਤੋਂ ਬਾਅਦ
ਅੱਛਾ।
ਸਾਡੇ ਸਕੂਲ ਦੇ ਪ੍ਰਿੰਸੀਪਲ ਸੀ ਸੂਰਤ ਸਿੰਘ ਗੁਰਾਇਆ, ਇੱਕ ਐਨੂਅਲ ਫੰਕਸ਼ਨ 'ਤੇ ਜਦੋਂ ਮੈਂ ਗਾਣਾ ਬਣਾਇਆ ਤੇ ਸੁਣਾਇਆ ਤਾਂ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ
ਹੂੰ ਹੂੰ ਹੂੰ
ਹਮ
ਇਹਨੂੰ ਹੀ ਪ੍ਰੋਫੈਸ਼ਨ ਆਪਣਾ ਬਣਾ ਲਈ।
ਅੱਛਾ।
ਉੱਥੇ ਸਾਡੇ ਸਕੂਲ 'ਚ ਮਿਊਜ਼ਿਕ ਰੂਮ ਵੀ ਸੀ ਅਤੇ ਉਹਦੇ ਨਾਲ ਵੀ ਹੈਲਪ ਹੋਈ ਥੋੜ੍ਹੀ ਥੋੜ੍ਹੀ।
ਹੂੰ ਹੂੰ ਹੂੰ
ਅਤੇ ਮੈਨੂੰ ਇੰਸਟਰੂਮੈਂਟ ਕੋਈ ਵਜਾਉਣਾ ਨਹੀਂ ਆਉਂਦਾ ਸੀ, ਪਰ ਮੈਂ ਉੱਦਾਂ ਪੰਗੇ ਲੈਂਦਾ ਰਹਿੰਦਾ ਸੀ, ਇੰਟਰਸਟ ਬਣ ਗਿਆ ਉੱਥੇ।
ਹੂੰ
ਹਾਂ।
ਅਤੇ ਉਹ ਸਾਡੇ ਪ੍ਰਿੰਸੀਪਲ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਇਹਨੂੰ ਹੀ ਤੂੰ ਆਪਣਾ ਪ੍ਰੋਫੈਸ਼ਨ ਬਣਾ ਲਈ ਅਤੇ ਇਹ ਵਧੀਆ ਚੀਜ਼ ਹੋਊਗੀ। ਅਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਜੀ ਇਹਨੂੰ ਪ੍ਰੋਫੈਸ਼ਨ ਜੇ ਮੈਂ ਬਣਾਉਣਾ ਹੋਊ ਤਾਂ ਮੈਨੂੰ ਕਰਨਾ ਕੀ ਪਊ?
ਹੂੰ ਹੂੰ
ਉਹ ਕਹਿੰਦੇ ਫਿਰ ਜਿੱਥੇ ਅਸੀਂ ਪਹੁੰਚਣਾ ਹੁੰਦਾ ਜਿਹੜੀ ਮੰਜ਼ਿਲ 'ਤੇ, ਉਹਦੇ ਰਸਤੇ ਕਿਹੜੇ ਨੇ ਉਹ ਸਾਨੂੰ ਪਤਾ ਹੋਣੇ ਚਾਹੀਦੇ ਨੇ,
ਹੂੰ
ਸਹੀ।
ਹੂੰ
ਅਤੇ ਉਹਦੇ ਤੂੰ ਰਸਤੇ ਲੱਭ ਕਿ ਤੂੰ ਕਿਵੇਂ ਜਾਏਗਾ ਉੱਥੇ।
ਇਹ ਕਿਹੜੀ ਈਅਰ ਦੀ ਗੱਲ ਹੈ?
ਇਹ ਮੈਨੂੰ ਲੱਗਦਾ ਹੈ ਨਾਈਨਟੀ ਫਾਈਵ ਨਾਈਨਟੀ ਸਿਕਸ।
ਵੀ ਉਸ ਸਮੇਂ ਗਾਈਡ ਜਿਹੜੇ ਬੰਦੇ ਨੇ ਕੀਤਾ ਹੈ, ਉਹ ਵੀ ਬੰਦਾ ਕਿੰਨਾ ਆਪਾਂ ਇਹਨਾਂ ਵਾਸਤੇ ਤਾਂ ਮਹਾਨ ਹੀ ਹੋਏਗਾ ਜਿਹਨੇ ਸਹੀ ਗਾਈਡ ਕੀਤਾ।
ਹਾਂਜੀ
ਫਿਰ ਪੜ੍ਹਾਈ 'ਚ ਵੀ ਇੰਟੈਲੀਜੈਂਟ ਕਹਿੰਦੇ, ਟੌਪਰ ਸੀ।
ਹਾਂਜੀ ਆ ਉਹ ਉਦੋਂ ਸੀ, ਮਗਰੋਂ ਨਲਾਇਕ ਹੋ ਗਿਆ ਮੈਂ
ਇਹ ਕੀ ਚੱਕਰ ਬਣ ਗਿਆ?
ਪੜ੍ਹਾਈ 'ਚ। ਹਾਂ, ਇੰਟੈਲੀਜੈਂਟ ਸੀ ਮੈਂ ਫਿਫਥ 'ਚ, ਮੈਂ ਮੈਂ ਉਦੋਂ ਕਾਫੀ ਇੰਟੈਲੀਜੈਂਟ ਸੀ ਪੜ੍ਹਾਈ 'ਚ।
ਅੱਛਾ।
ਉਹ ਸਕੂਲ 'ਚ ਐਡਮਿਸ਼ਨ ਹੀ ਤਾਂ ਹੁੰਦੀ ਸੀ ਉਹਦੇ, ਇੰਡੀਆ ਗੌਰਮੈਂਟ ਦੇ ਸਕੂਲ ਨੇ ਜਵਾਹਰ ਨਵੋਦਿਆ ਵਿਦਿਆਲਾ, ਹੁਣ ਤਾਂ ਪਤਾ ਨਹੀਂ ਸੌਖਾ ਹੋ ਗਿਆ ਉਹ ਪੇਪਰ।
ਹੂੰ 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 ਹੂੰ
ਉਦੋਂ ਉਹਦੇ ਤਿੰਨ ਟੈਸਟ ਹੁੰਦੇ ਸੀਗੇ, ਤਿੰਨੋਂ ਹੀ, ਇੱਕ ਜਨਰਲ ਨੌਲੇਜ ਦਾ ਹੁੰਦਾ ਸੀ,
ਹੂੰ
ਹੂੰ
ਇੱਕ ਮੈਥ ਦਾ, ਇੱਕ ਹੋਰ ਹੁੰਦਾ ਸੀਗਾ। ਤਾਂ ਉਹ ਤਿੰਨੋਂ ਪੇਪਰ ਹੁੰਦੇ ਸੀ ਸੌ ਸੌ ਨੰਬਰ ਦੇ।
ਹੂੰ
ਉਹ ਸੌ ਦੇ ਵਿੱਚੋਂ ਹਰੇਕ ਪੇਪਰ 'ਚੋਂ ਸੌ ਨੰਬਰ ਹੀ ਲੈਣਾ ਪੈਂਦਾ ਸੀ। ਜੇ ਕਿਸੇ 'ਚੋਂ ਨਾਈਨਟੀ ਏਟ ਜਾਂ ਨਾਈਨਟੀ ਨਾਈਨ ਆ ਗਏ ਤਿੰਨਾਂ ਪੇਪਰਾਂ 'ਚੋਂ ਇੱਕ ਪੇਪਰ 'ਚ, ਤਾਂ ਐਡਮਿਸ਼ਨ ਨਹੀਂ ਹੁੰਦੀ ਸੀ, ਸਿਲੈਕਸ਼ਨ ਨਹੀਂ ਹੁੰਦੀ ਸੀ।
ਫਿਰ ਸਿਲੈਕਸ਼ਨ, ਵਾਓ।
ਤਾਂ ਉਹ ਫਿਰ ਜ਼ਿਆਦਾਤਰ ਉਹ 'ਚ ਸ਼ਹਿਰਾਂ ਵਾਲੇ ਨਿਆਣੇ ਹੁੰਦੇ ਸੀ, ਜਿਵੇਂ ਪਟਿਆਲੇ ਹਰੇਕ ਹਰੇਕ ਡਿਸਟ੍ਰਿਕਟ 'ਚ ਆ ਉਹ
ਹੂੰ ਹੂੰ
ਹਮ
ਸਕੂਲ, ਤਾਂ ਜ਼ਿਆਦਾ ਸ਼ਹਿਰੀ ਨਿਆਣੇ ਹੁੰਦੇ ਸੀ, ਕਿਉਂਕਿ ਸ਼ਹਿਰੀ ਨਿਆਣਿਆਂ ਦਾ ਜਿਹੜੀ ਸਕੂਲਿੰਗ ਸੀ ਉਹ ਥੋੜ੍ਹੀ ਜਿਹੀ ਬੈਟਰ ਹੁੰਦੀ ਸੀ ਪਿੰਡਾਂ
ਹੂੰ
ਹਮ ਹਮ
ਨਾਲੋਂ।
ਹੂੰ ਹੂੰ
ਹਮ
ਮੈਂ ਤਾਂ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਸੀਗਾ, ਪਰ ਉਹ ਮੈਂ ਕਲੀਅਰ ਕਰ ਲਿਆ ਅਤੇ ਮੇਰੀ ਐਡਮਿਸ਼ਨ ਹੋ ਗਈ।
ਹੂੰ
ਵਾਓ।
ਵੇਖੋ, ਐਵੇਂ ਤਾਂ ਨਹੀਂ ਗੀਤਾਂ ਦੀ ਮਸ਼ੀਨ ਕਹਿੰਦੇ ਨੇ ਵੀ ਗਾਣੇ ਲਿਖਣ ਦੀ ਸਪੀਡ ਵੀ ਕਹਿੰਦੇ ਨੇ ਤਿੰਨ ਮਿੰਟ ਕੇਸ ਤੋਂ ਵੀ ਘੱਟ ਹੈਗੀ ਹੈ।
ਇਹ ਤਾਂ ਨਾਇਕਰਾ ਦਾ ਗਾਣਾ ਬਣਾਇਆ ਸੀ ਇੱਕ ਦਿਨ ਅਸੀਂ, ਉਹ ਛੇਤੀ ਬਣ ਗਿਆ ਸੀਗਾ।
ਵੈਨਿਟੀ 'ਚ ਹੀ ਬਣਾਇਆ।
ਕਿੰਨੇ ਕਿੰਨੇ ਟਾਈਮ 'ਚ?
ਬਣ ਜਾਂਦਾ ਬਣ ਜਾਂਦਾ ਹੁਣ ਤਾਂ ਛੇਤੀ ਆ, ਪ੍ਰੈਕਟਿਸ ਕਾਫੀ ਆ।
ਇਹ
ਨਾਇਕਰਾ ਨਾਇਕਰਾ ਦੱਸੂਗੀ।
ਹਮ
ਬਹੁਤ ਇੰਸਟੈਂਟਲੀ, ਪਤਾ ਨਹੀਂ ਮੈਨੂੰ ਲੱਗ ਰਿਹਾ ਸ਼ਾਇਦ ਸਰ ਨੇ ਥਾਟ ਵੀ ਸੋਚਿਆ
ਹਮ
ਪੂਰੇ ਲੈਵਲ ਪੂਰੇ ਲੈਵਲ ਦਾ ਹੈ।
ਹੀ।
ਹਮ
ਬਹੁਤ ਵਧੀਆ।
ਹਾਂ, ਠੀਕ ਹੀ ਬਣ ਜਾਂਦਾ।
ਨਹੀਂ ਚਲੋ, ਬਾਅਦ 'ਚ ਥੋੜੀ ਬਹੁਤੀ ਚੇਂਜ ਤਾਂ ਹੁੰਦੀ ਚਲੋ।
ਜਿਵੇਂ ਤੁਸੀਂ ਜੇ ਤੁਹਾਡਾ ਅੱਧੇ ਘੰਟੇ ਦਾ ਇੰਟਰਵਿਊ ਹੋਵੇ, ਤੁਸੀਂ ਅੱਧੇ ਘੰਟੇ 'ਚ ਹੀ ਕਰ ਲੈਂਦੇ ਹੋ, ਉਵੇਂ ਹੀ ਬਸ।
ਹੂੰ ਹਾਂਜੀ। ਹਾਂਜੀ ਬਸ।
ਹੂੰ
ਤੇ ਉਹ ਜਿਹੜਾ ਅਸੀਂ ਉਹ ਸਫ਼ਰ ਵੀ ਚਲੋ ਤੇ ਸਾਵਨ ਜੇ ਤੁਹਾਡੇ ਨਾਲ ਗੱਲ ਕਰਦੇ ਹਾਂ ਹੁਣ, ਜਿਹੜੀ ਤੁਸੀਂ ਇਹਦੇ ਚ ਐਜ਼ ਏ ਪ੍ਰੋਫੈਸਰ ਹੈਗੇ ਤੁਸੀਂ, ਤੇ ਉਹ ਸਫ਼ਰ ਕਿਵੇਂ ਸੀ ਤੇ ਉਹ ਬੱਚਿਆਂ ਨੂੰ ਪੜ੍ਹਾ ਰਹੇ ਸੀ ਤਾਂ ਉਹ ਚੀਜ਼ਾਂ ਉਸ ਸਮੇਂ ਦੀਆਂ ਫਿਰ ਚੀਜ਼ਾਂ ਕ੍ਰੀਏਟ ਕੀਤੀਆਂ ਹੋਈਆਂ ਨੇ।
ਐਕਚੁਅਲੀ ਜਦੋਂ ਮੈਨੂੰ ਇਸ ਫਿਲਮ ਦਾ ਆਫਰ ਟੀਮ ਵੱਲੋਂ ਆਇਆ, ਇੰਦਰਜੀਤ ਗਿੱਲ ਸਾਡੀ ਫਿਲਮ ਦੇ ਈਪੀ ਵੀ ਨੇ, ਸੋ ਸਾਡੀ ਕਾਸਟਿੰਗ ਉਹਨਾਂ ਨੇ ਕੀਤੀ ਤੇ ਮੈਂ ਸਟੋਰੀ ਸੁਣੀ, ਮੈਨੂੰ ਬਹੁਤ ਬਹੁਤ ਅੱਛੀ ਸਟੋਰੀ ਲੱਗੀ। ਔਰ ਮੈਂ ਉਹਨਾਂ ਨੂੰ ਇੱਕ ਚੀਜ਼ ਜ਼ਰੂਰ ਕਹੀ ਸੀਗੀ ਕਿ ਸਰ, ਮਤਲਬ ਮੈਨੂੰ ਹਲੇ ਇੰਨਾ ਪਤਾ ਨਹੀਂ ਸੀ ਕਿ ਉਹਨਾਂ ਨੇ ਕਰੈਕਟਰ ਨੂੰ ਡਿਜ਼ਾਈਨ ਕਿਵੇਂ ਕੀਤਾ ਪ੍ਰੋਫੈਸਰ ਨੂੰ। ਮੈਂ ਇੱਕ ਜ਼ਰੂਰ ਕਿਹਾ ਸੀ, ਮੈਂ ਨਾ ਲਾਸਟ ਫਿਲਮ ਜਿਹੜੀ ਹੈ ਨਾ ਉਹ ਗੁੜੀਆ ਕੀਤੀ ਤੇ ਉਹਦੇ ਚ ਮੇਰਾ ਬਹੁਤ ਹਾਰਰ ਕਰੈਕਟਰ ਆ। ਸੋ ਮੈਂ ਚਾਹੁੰਦੀ ਹਾਂ ਕਿ ਇਸ ਵਾਰੀ ਥੋੜਾ ਜਿਹਾ ਮਤਲਬ ਲੁੱਕਸ 'ਚ ਲੈ ਕੇ ਮੈਂ ਥੋੜਾ ਜਿਹਾ ਹੈਗਾ ਮੈਨੂੰ ਵਰੀ ਆ ਕਿ ਪ੍ਰੋਫੈਸਰ ਉਹ ਕਿੱਦਾਂ ਦੀ ਪ੍ਰੋਫੈਸਰ ਆ। ਕਹਿੰਦੇ ਨਹੀਂ ਮੈਮ, ਅਸੀਂ ਤੁਹਾਨੂੰ ਸਾੜੀ ਪਵਾਉਣੀ ਆ, ਸਾੜੀ ਵਾਲਾ ਕਰੈਕਟਰ ਰੱਖਣਾ ਚਾਹੁੰਦੇ ਹਾਂ ਅਸੀਂ, ਉਹ ਕਰੈਕਟਰ ਥੋੜਾ ਵੇਰੀਏਸ਼ਨ ਸਟੋਰੀ ਦੇ ਵਿੱਚ ਆਊਗੀ। ਸੋ ਮੈਂ ਉਹਨੂੰ ਲੈ ਕੇ ਵੀ ਬਹੁਤ ਐਕਸਾਈਟਿਡ ਹੋ ਗਈ ਕਿ ਅੱਛਾ ਚਲੋ ਅੰਮ੍ਰਿਤਾ ਦਾ ਕਰੈਕਟਰ ਆ, ਪ੍ਰੋਫੈਸਰ ਆ, ਸਾੜੀ ਆ, ਇਹ ਚੀਜ਼ ਤਾਂ ਚਲੋ ਰੀਅਲ ਲਾਈਫ 'ਚ ਐਕਸਪਲੋਰ ਨਹੀਂ ਕੀਤੀ, ਟੀਚਰ ਬਣਨ ਵਾਲੀ, ਪ੍ਰੋਫੈਸਰ ਬਣਨ ਵਾਲੀ। ਸੋ ਇਸ ਕਰੈਕਟਰ ਦੇ ਥਰੂ ਮੈਂ ਉਹ ਜਰਨੀ ਵੀ ਫੀਲ ਕਰ ਪਾਉਂਗੀ। ਸੋ ਫੀਲ ਕੀਤਾ, ਬਹੁਤ ਚੰਗਾ ਲੱਗਿਆ, ਇੱਕ ਠਹਿਰਾਵ, ਇੱਕ ਮੈਚੁਰਿਟੀ।
ਤੁਸੀਂ ਵੀ ਇੰਟੈਲੀਜੈਂਟ ਸੀ ਸਕੂਲ ਪਹਿਲਾਂ?
ਨਹੀਂ, ਬਿਲਕੁਲ ਵੀ ਨਹੀਂ, <laughs> ਬਿਲਕੁਲ ਵੀ ਨਹੀਂ। ਸ਼ੁਰੂ ਤੋਂ ਹੀ ਮੈਨੂੰ ਸਿਰਫ ਔਰ ਸਿਰਫ ਐਕਟਿੰਗ ਦਾ ਸ਼ੌਂਕ ਸੀਗਾ। ਮਤਲਬ ਸਕੂਲ 'ਚ ਵੀ ਜਦੋਂ ਹੁੰਦਾ ਸੀ, ਟੀਚਰਸ ਕਹਿੰਦੇ ਸੀ ਇਸਨੇ ਤਾਂ ਹੀਰੋਇਨ ਹੀ ਬਣਨਾ ਹੈ, ਇਹ ਹੀਰੋਇਨ ਹੀ ਬਣੇਗੀ।
ਅੱਛਾ,
ਉਹ ਮੈਂ ਵੀ ਉਸ ਚੀਜ਼ ਨੂੰ ਇੰਨਾ ਸੀਰੀਅਸਲੀ ਨਹੀਂ ਲੈਂਦੀ ਸੀ, ਕਿਉਂਕਿ ਸ਼ੁਰੂ ਤੋਂ ਹੀ ਸਭ ਤੋਂ ਪਹਿਲਾਂ ਮਤਲਬ ਜਦੋਂ ਕੋਈ ਕਲਚਰਲ ਫੰਕਸ਼ਨ ਹੋਣਾ, ਕੌਣ ਕਰੇਗਾ ਕੌਣ ਕਰੇਗਾ, ਜਿੱਦਾਂ ਕਲਾਸ 'ਚ ਆ ਕੇ ਪੁੱਛਦਾ ਹੈ ਕੌਣ ਐਨੂਅਲ ਫੰਕਸ਼ਨ ਮੈਂ ਪਾਰਟਿਸਿਪੇਟ, ਸਭ ਤੋਂ ਪਹਿਲਾਂ <laughs> ਮੈਂ ਮੈਂ ਸਭ ਤੋਂ ਪਹਿਲਾਂ ਹੱਥ ਖੜੇ।
ਮਤਲਬ ਹੱਥ ਐ ਐ ਰਹਿੰਦਾ ਸੀ, ਹੱਥ ਹੀ ਛੱਡ ਕੇ। ਅੱਛਾ,
ਮਤਲਬ ਇਹ ਤੁਸੀਂ ਕਹਿ ਲਓ ਵੀ ਬਹੁਤ ਛੋਟੀ ਜੀ ਸੀ ਜਦੋਂ ਤੋਂ ਸੋਲੋ ਡਾਂਸ ਪਾਰਟਿਸਿਪੇਟ ਕਰਨਾ, ਸ਼ੁਰੂ ਤੋਂ ਹੀ ਸ਼ੌਂਕ।
ਮਤਲਬ ਉਹ ਫਿਰ ਡਾਂਟ ਤੋਂ ਬੰਦਾ ਬਚ ਰਹਿੰਦਾ ਨਾ, ਜਿਹੜਾ ਥੋੜਾ ਸਵੀਟ ਜਿਹਾ ਬੱਚਾ ਹੋ ਜਾਂਦਾ ਵੀ ਇਹ ਤਾਂ ਬਹੁਤ ਵਧੀਆ, ਉਹ ਐਕਟੀਵਿਟੀ ਆਪਣੀਆਂ ਕਰਦਾ ਤੇ ਇਹਦਾ ਨਾ ਬਚਿਆ ਰਹਿੰਦਾ ਨਾ।
ਹਾਂ, ਥੋੜੀ ਅਲੱਗ ਪਹਿਚਾਨ ਬਣ ਜਾਂਦੀ ਹੈ ਨਾ ਥੋੜੀ ਜਿਹੀ ਤੁਹਾਡੀ। ਸੋ ਉਹ ਮੇਰਾ ਸ਼ੁਰੂ ਤੋਂ ਹੀ ਸੀਗਾ ਕਿ ਐਕਟਿੰਗ ਹੀ ਕਰਨੀ ਹੈ, ਤੇ ਇਸ ਲਈ ਪੜ੍ਹਾਈ 'ਚ ਮੇਰਾ ਠੀਕ ਠਾਕ ਜਿਹਾ ਹੀ ਸੀ, ਮਤਲਬ ਪਾਸ ਹੋਣ ਜੋਗਾ ਸਿਸਟਮ ਸੀਗਾ ਕਿ ਪਾਸ ਹੋ ਜਾਂਦੀ ਸੀਗੀ।
ਉਸ ਉਸ ਸਮੇਂ ਡੰਡੇ ਡੰਡੇ ਚੱਲਦੇ ਸੀ ਜਿਵੇਂ ਸਕੂਲਾਂ ਦੇ ਵਿੱਚ ਜਿਵੇਂ ਹੁੰਦਾ ਸੀ, ਉਹ ਬੰਟੀ ਭਾਈ ਦੇ ਪ੍ਰ- ਸਰਕਾਰੀ ਸਕੂਲ ਤਾਂ ਪੱਕਾ ਚੱਲਦੇ ਹੋਣਗੇ ਤੁਹਾਡੇ ਤਾਂ।
ਨਹੀਂ, ਐਕਚੁਅਲੀ ਮੈਂ ਕੇਵੀ 'ਚ ਪੜ੍ਹੀ ਹਾਂ, ਕੇਂਦਰੀ ਵਿਦਿਆਲਿਆ ਦੇ ਵਿੱਚ। ਸੋ
ਮੈਂ ਵੀ ਕੇਵੀ 'ਚ ਪੜ੍ਹੀ।
ਹਾਂ, ਵਾਹ, ਮੈਨੂੰ ਅੱਜ ਪਤਾ ਲੱਗਿਆ ਵਾ।
ਅੱਛਾ, ਤੁਸੀਂ ਕੇਵੀ ਤੋਂ?
ਟੀਚਰ ਯਾਦ ਹੈ ਜਿਹੜੀ ਟੀਚਰ ਬਹੁਤ ਜ਼ਿਆਦਾ ਜਦੋਂ ਤੋਂ ਹੁੰਦਾ ਸੀ ਅੱਜ ਛੁੱਟੀ ਕਰ ਲਈ, ਹਾਏ ਅੱਜ ਤਾਂ ਦਿਨ ਬੜਾ ਚੰਗਾ ਲੰਘਿਆ, ਕੋਈ ਯਾਦ ਹੈ?
ਨਹੀਂ, ਇਦਾਂ ਤੇ ਨਹੀਂ, ਸਟ੍ਰਿਕਟ ਬਹੁਤ ਹੁੰਦੀਆਂ ਸੀ ਟੀਚਰਸ, ਪਰ ਇੱਕ ਚੀਜ਼ ਦੀ ਬਹੁਤ ਜ਼ਿਆਦਾ ਐ ਲੱਗਦਾ ਕਿ ਹਾਂ ਕਿ ਹੁਣ ਕੁਝ ਹਾਸਿਲ ਕਰ ਲਿਆ। ਜਿਹੜੇ ਟੀਚਰਸ ਉਦੋਂ ਮਤਲਬ ਕਹਿੰਦੇ ਹੁਣ ਟੀਚਰਸ ਤੇ ਟੀਚਰਸ ਹੁੰਦੇ ਨਾ, ਇਹ ਇਹ ਕਿਸੇ ਕੰਮ ਕੀ ਨਹੀਂ ਹੈ ਸਾਵਨ, ਇਸ ਇਹ ਕੋਈ ਪੜ੍ਹਤੀ ਨਹੀਂ ਹੈ, ਇਹ ਨਹੀਂ ਕਰਤੀ। ਅੱਜ ਉਹ ਜਦ ਵੀ ਕਦੇ ਮਿਲਾ ਏਦਾਂ ਹੱਥ ਰੱਖ ਕੇ, ਮੇਰੀ ਸਟੂਡੈਂਟ ਥੀ ਇਹ ਮੇਰੀ, ਬਹੁਤ ਅੱਛਾ ਬੱਚਾ ਹੈ ਇਹ, ਹਮੇਂ ਪ੍ਰਾਊਡ ਫੀਲ ਕਰਾਤਾ ਹੈ। ਉਦੋਂ ਲੱਗਦਾ ਕਿ ਹਾਂ ਕੁਝ ਹਾਸਿਲ ਕਰ ਲਿਆ। ਹਾਂਜੀ,
ਮਤਲਬ ਉਹਨਾਂ ਨੂੰ ਮਾਣ ਅੱਜ ਹੋ ਰਿਹਾ ਵੀ ਉਸ ਸਮੇਂ ਨਹੀਂ ਸੀ। ਇਹ ਇਹ ਵੀ ਇਹ ਬੰਦੇ ਦਾ ਪਤਾ ਨਹੀਂ ਹੁੰਦਾ ਬੰਦੇ ਨੇ ਕਿਸ ਸਮੇਂ ਕਿੱਥੇ ਖੜ ਜਾਣਾ। ਹੁਣ ਜਿਹੜਾ ਸਿਸਟਮ ਹੈਗਾ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਕਿੰਨਾ ਐਕਟਿਵ ਹੈਗਾ, ਹੁਣ ਜਿਵੇਂ ਤੁਸੀਂ ਪਹਿਲਾਂ ਬਾਈ ਸੋਨੂ ਸੀਤੋ ਦਾ ਦੇਖ ਰਹੇ, ਵੇਖ ਲਓ, ਉਹ ਬੰਦਾ ਭਲਾ ਮਾਨਸ ਬੰਦਾ ਹੈ, ਉਹ ਵੇਖ ਲਓ ਸੋਸ਼ਲ ਮੀਡੀਆ ਉਹਨੂੰ ਫਿਰ ਕਿੰਨੇ ਲੋਕ ਉਹਨੂੰ ਫੋਲੋ ਕਰਦੇ ਨੇ, ਕਿੰਨੀ ਉਹਦੀਆਂ ਗੱਲਾਂ ਨੂੰ ਸੁਣਦੇ ਨੇ, ਉਹਨੂੰ ਸਪੈਸ਼ਲ ਇਨਵਾਈਟ ਕਰਦੇ ਹੋਣਗੇ ਕਿੱਥੇ ਕਿੱਥੇ।
ਨਹੀਂ, ਬਹੁਤ ਸਵੀਟ, ਰੱਬ ਦਾ ਬੰਦਾ ਹੁੰਦਾ ਹੈ।
ਹੈਂ, ਮਿਲੇ ਹੋ ਕਦੇ?
ਹਾਂਜੀ। ਨਹੀਂ ਜੀ, ਮੈਂ ਨਹੀਂ ਮਿਲੀ।
ਤੁਸੀਂ ਤਾਂ ਮਿਲੇ ਨੇ ਬਾਈ ਕਦੇ? ਮਿਲੇ ਨੀ ਕਦੇ।
ਨਹੀਂ।
ਤੇ ਨਾਇਕਰਾ ਜੀ ਤੁਸੀਂ ਕਿਵੇਂ ਸੀ, ਤੁਹਾਡਾ ਕੀ ਮਤਲਬ ਆਪਾਂ ਜਰਨੀ ਕਿਵੇਂ ਦੀ ਸੀ?
ਮੈਂ ਇਹਦੇ ਵਿੱਚ ਇੱਕ ਸਟੂਡੈਂਟ ਦਾ ਰੋਲ ਪਲੇ ਕੀਤਾ ਤੇ ਜਰਨੀ, ਹਾਂਜੀ, ਇੰਦਰਜੀਤ ਸਰ ਨੇ ਕਾਸਟਿੰਗ ਕੀਤੀ ਤੇ ਮਨਵਿੰਦਰ ਜੀ ਸਾਡੇ ਡਾਇਰੈਕਟਰ ਨੇ, ਉਹਨਾਂ ਨੇ ਮੈਨੂੰ ਸਟੋਰੀ ਨਰੇਟ ਕੀਤੀ ਸੀ ਤੇ ਮੇਰੀ ਟੀਮ ਉਮੇਸ਼ ਕਰਮਾ ਵਾਲਾ ਜੀ ਔਰ ਮੈਂ ਆਪਾਂ ਬੈਠੇ ਸੀ ਤੇ ਸਰ ਨੂੰ ਵੀ ਬਹੁਤ ਪਸੰਦ ਆਈ ਤੇ ਮੈਨੂੰ ਵੀ, ਮਤਲਬ ਐਂਡ ਤੱਕ ਸੱਚੀ ਐਵੇਂ ਲੱਗ ਰਿਹਾ ਸੀ ਕਿ ਆਪਾਂ ਜੀ ਰਹੇ ਹਾਂ ਉਸ ਸਟੋਰੀ ਨੂੰ ਨਾ।
ਹੂੰ ਹੂੰ
ਉਹ ਬਹੁਤ ਇਮੋਸ਼ਨਲ ਸਟੋਰੀ ਸੀ।
ਹੂੰ
ਤੁਸੀਂ ਵੀ ਜਦ ਵੇਖੋਗੇ ਨਾ ਮੂਵੀ, ਤੁਹਾਨੂੰ ਵੀ ਲੱਗੇਗਾ ਕਿ ਬਹੁਤ ਜ਼ਿਆਦਾ।
ਤੁਸੀਂ ਇੱਕ ਦੌਰ 'ਚ ਪਹੁੰਚ ਜਾਂਦੇ ਹੋ, ਐਟੀਜ਼ ਨਾਈਨਟੀਜ਼ ਦੇ ਦੌਰ 'ਚ,
ਹਾਂਜੀ,
ਵੀ ਉਦੋਂ ਵੇਖੋ ਆਸ਼ਕੀ ਵੀ ਕਿਸ ਲੈਵਲ ਦੀ ਹੁੰਦੀ ਸੀ, ਕਿਸੇ ਦੇ ਰਿਸ਼ਤੇਦਾਰ ਘਰੇ ਵਿਆਹ ਹੋਣਾ, ਉਹਨਾਂ ਦੀ ਕਿਸੇ ਦੀ ਸਿਸਟਰ ਜਾਂ ਕਿਸੇ ਦੇ ਅੱਗੇ ਅੱਗੇ ਸੋਚਣਾ ਵੀ ਉਹ ਵੀ ਆ ਰਹੇ ਨੇ ਰਿਸ਼ਤੇਦਾਰੀ 'ਚ, ਵੀ ਕਿਵੇਂ ਹੁੰਦਾ ਸੀ, ਕਿਉਂਕਿ ਫੋਨ ਤਾਂ ਬਾਹਲੇ ਹੁੰਦੇ ਨਹੀਂ ਸੀ ਉਸ ਸਮੇਂ। ਉਹ ਚੀਜ਼ਾਂ ਮਤਲਬ ਲੋਕਾਂ ਨੂੰ ਦਿਖਣਗੀਆਂ ਫਿਲਮ ਵਿੱਚ।
ਇਸ ਮੂਵੀ ਵਿੱਚ ਨਾ ਇੱਕ ਇਹ ਵੀ ਖਾਸੀਅਤ ਹੈ ਕਿ ਹਰ ਕਰੈਕਟਰ ਦੀ ਤੁਹਾਨੂੰ ਅਲੱਗ ਤੋਂ ਹੀ ਸਟੋਰੀ ਦਿਖੇਗੀ, ਕਿ
ਹੂੰ ਅੱਛਾ
ਉਸ ਉਹਦੇ ਐਂਗਲ ਤੋਂ ਮੁਹੱਬਤ,
ਇਹ ਨਹੀਂ ਹੈ ਕਿ ਕੋਈ ਇੱਕੋ ਹੀ। ਹਾਂ,
ਅੱਛਾ,
ਆ ਜਗਜੀਤ ਦੇ ਐਂਗਲ ਤੋਂ ਕੀ ਮੁਹੱਬਤ ਹੈ, ਗੁਰਨੂਰ ਦੇ ਐਂਗਲ ਤੋਂ ਕੀ ਮੁਹੱਬਤ ਹੈ, ਅੰਮ੍ਰਿਤਾ ਦੇ।
ਉਹ ਬਹੁਤ ਵਧੀਆ ਚੀਜ਼ ਹੈ।
ਮਤਲਬ ਮੁਹੱਬਤ 'ਚ ਬੰਦਾ ਰੁੱਝਿਆ ਜਾਏਗਾ ਫਿਲਮ ਵੇਖਣ ਚਲਾ ਗਿਆ ਤਾਂ।
ਮੈਨੂੰ ਇਹ ਲੱਗਦਾ ਜਿਹੜੇ ਸਾਡੇ ਵੱਡੇ ਨੇ ਹਨਾ, ਅਗਰ ਉਹਨਾਂ ਚ ਉਹ ਮੈਨੂੰ ਲੱਗਦਾ ਦੇਖਣਗੇ ਤੇ ਉਹਨਾਂ ਨੂੰ ਵੀ ਆਪਣੇ ਟਾਈਮ ਦੀ ਮੁਹੱਬਤ ਯਾਦ ਆ
ਹੂੰ ਹੂੰ
ਯਾਦ ਆਏਗੀ।
ਜਾਊਗੀ। ਹਾਂ, ਇਹ ਤਾਂ ਫੋਰ ਸ਼ੋਰ ਆ।
ਨਹੀਂ, ਉਹ ਤਾਂ ਉਹਨਾਂ ਦੇ ਖੇਤਾਂ 'ਚ ਹੁੰਦੇ ਸੀ, ਮੋਟਰਾਂ ਹੋ ਗਈਆਂ ਖੇਤਾਂ 'ਚ ਉੱਥੇ।
ਜਿਨ੍ਹਾਂ ਨੇ ਕਾਲਜ ਜਿਹੜੇ ਮਤਲਬ ਕਾਲਜ ਵਾਲਾ ਟਾਈਮ ਜਿਨ੍ਹਾਂ ਨੇ ਐਕਸਪਲੋਰ ਕੀਤਾ
ਹਾਂ
ਜਿਹੜੇ ਸਕਾਲਰ ਸੀਗੇ,
ਸਪੈਸ਼ਲੀ
ਬਿਲਕੁਲ।
ਹਾਂ, ਉਹਨਾਂ ਨੂੰ।
ਉਹਨਾਂ ਲਈ।
ਅੱਛਾ, ਉਸ ਸਮੇਂ ਮਤਲਬ ਉਸ ਸਮੇਂ ਤੁਸੀਂ ਉਹ ਦਿਖਾਇਆ ਜਿਹੜੇ ਉਸ ਸਮੇਂ ਕਾਲਜ ਜਾਂਦੇ ਸੀ ਜਾਂ ਜਿਹੜੇ ਉਸ ਸਮੇਂ ਦਾ ਸਾਰਾ ਹੈਗਾ।
ਹਾਂਜੀ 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 ਬਿਲਕੁਲ।
ਤੇ ਵੈਸੇ ਉਹ ਗੱਲ ਕਰਿਆ ਤੁਸੀਂ ਜਿਵੇਂ ਕਹਿ ਰਹੇ ਸੀ ਸਕੂਲ 'ਚ ਇੰਟੈਲੀਜੈਂਟ ਸੀ, ਉਹ ਨਹੀਂ ਸੀ, ਤੁਸੀਂ ਕਿਵੇਂ ਸੀ? ਤੁਸੀਂ ਤਾਂ ਸਿਆਣੇ ਲੱਗਦੇ ਹੋ ਮੈਨੂੰ, intelligent.
Intelligent, of course, of course.
intelligent C, ਇੰਟੈਲੀਜੈਂਟ ਹੀ ਸੀ।
ਇਹ ਸ਼ਕਲੋਂ ਹੀ ਲੱਗਦੇ ਸਿਆਣੇ ਨੇ ਨਾ।
ਮੈਂ ਤਾਂ ਇੱਕ ਕੋਨੇ
ਹਾਂ, ਮਤਲਬ ਮੈਂ ਨਹੀਂ ਲੱਗਦੀ।
ਉਹ ਸਿਆਣੇ ਦਾ ਮਤਲਬ ਹੁੰਦਾ ਬੰਦਾ ਥੋੜਾ ਜਿਹਾ ਮਾਸੂਮ ਜਿਹਾ ਬੰਦਾ ਹੁੰਦਾ, ਜਿਹਨੂੰ ਕਹਿ ਤਾਂ ਉਹਨੇ ਬੁਲਾਣਾ।
ਇੰਜੀਨੀਅਰ ਸੀਗੇ ਉਹ ਤਾਂ, ਆਫ ਕੋਰਸ।
ਹਾਂ ਤੇ ਵੇਖੋ
ਮੈਂ ਵੈਸੇ ਤੁਸੀਂ ਲੱਕੀ ਸੀ, ਤੁਸੀਂ ਜ਼ਿੰਦਗੀ ਜੀ ਹੈ।
ਹਾਂ
ਮੈਂ ਕਾਲ ਮੈਂ ਸਕੂਲ, ਅਗਰ ਮੈਨੂੰ ਕੋਈ ਮੌਕਾ ਦੇਣਾ, ਮੈਂ ਦੁਬਾਰਾ ਸਕੂਲ ਲਾਈਫ ਜੀਣਾ ਚਾਹੂੰਗੀ, ਕਿਉਂਕਿ ਮੈਂ ਬਿਲਕੁਲ ਹੀ ਕੋਨੇ 'ਚ ਬੈਠ ਕੇ ਪੜ੍ਹਨ ਵਾਲੀ ਕੁੜੀ ਸੀ।
ਹਮ ਹਮ
ਆ ਫਿਲਮ ਹਿੱਟ ਹੋ ਜਾਂਦੀ ਭਾਜੀ, ਸਕੂਲ ਖੋਲ ਕੇ ਦੇ ਦਿਓ, ਨਾਲੇ ਪੜ੍ਹੀ ਜਾਣਗੇ ਨਾਲੇ ਪੜ੍ਹਾਈ ਜਾਣਗੇ, ਨਾਲੇ ਇਹਨਾਂ ਨੂੰ ਪ੍ਰੋਫੈਸਰ ਬਣਾ ਦੇ ਉਹਨਾਂ ਨੂੰ ਕੀ ਹੈ।
ਗਲਤ ਕੀਤਾ ਮੈਂ। ਸੱਚੀ ਮੇਰਾ ਮਨ ਕਰਦਾ ਹੈ ਕਿ ਮੈਂ ਕੋਈ ਕੋਰਸ ਜੁਆਇਨ ਕਰਾਂ, ਦੁਬਾਰਾ ਪੜ੍ਹਨਾ ਸ਼ੁਰੂ ਕਰਾਂ।
ਨਹੀਂ ਨਹੀਂ, ਮੈਂ ਕਾਲਜ ਨਹੀਂ ਗਿਆ ਸੀ ਸਕੂਲ ਤੋਂ ਬਾਅਦ।
ਹੂੰ
ਮੈਂ ਸਾਲ ਕੁ ਪਹਿਲਾਂ ਪੰਜਾਬ ਯੂਨੀਵਰਸਿਟੀ ਫਿਰ ਐਡਮਿਸ਼ਨ ਲਈ, ਉਰਦੂ ਦਾ ਕੋਰਸ ਕੀਤਾ ਇੱਕ ਸਾਲ ਦਾ।
ਹੂੰ
ਉਦੋਂ ਮੈਂ
ਹਮ
ਹਾਂ, ਤੁਸੀਂ ਦੱਸਿਆ ਸੀ, ਹਾਂ।
ਐਗਜ਼ਾਮ ਨਹੀਂ ਦਿੱਤਾ, ਪਰ ਮੈਂ ਇੱਕ ਸਾਲ ਮੈਂ ਯੂਨੀਵਰਸਿਟੀ
ਹਮ
ਅੱਛਾ, ਪੰਜਾਬ ਯੂਨੀਵਰਸਿਟੀ।
ਜਾਂਦਾ ਰਿਹਾ। ਹਾਂਜੀ ਹਾਂਜੀ, ਬਕਾਇਦਾ ਮੇਰੇ ਕੋਲ ਕਾਰਡ ਆ, ਮੈਂ ਆਪਣੇ Instagram 'ਤੇ ਵੀ ਲਿਖਿਆ ਹੋਇਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ।
ਹਮ ਹਮ
ਵਧੀਆ ਹੈ, ਸਟੂਡੈਂਟ ਲਾਈਫ ਬੈਸਟ ਲਾਈਫ ਹੁੰਦੀ ਹੈ।
Best life.
ਮੈਂ ਵੀ ਯੂਨੀਵਰਸਿਟੀ ਪੜ੍ਹਿਆ, ਮਤਲਬ ਯੂਨੀਵਰਸਿਟੀ ਦਾ ਨਾ ਉੱਥੇ ਇੱਕ ਔਰਾ ਹੀ ਲੱਗ ਗਿਆ ਵਾਕਈ, ਕਹਿੰਦੇ ਨਾ ਦੂਜਾ ਘਰ ਹੈ, ਦੂਜਾ ਘਰ ਹੀ ਹੈ ਉਹ।
ਹਮ,
ਮੈਨੂੰ ਤਾਂ ਗਾਲਾਂ ਗੂਲਾਂ ਦੇ ਕੇ ਹਟਾਇਆ ਸਭ ਨੇ ਘਰਦਿਆਂ ਨੇ।
ਉੱਥੇ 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 ਜਿਹੜਾ ਬੰਦਾ ਨਾ ਦੋ
ਕਲਾਸ ਘੰਟੇ ਦੀ ਹੁੰਦੀ ਸੀ, ਮੈਂ ਦੋ ਘੰਟੇ ਪਹਿਲੇ ਚਲਾ ਜਾਂਦਾ ਸੀ, ਆਉਂਦਾ ਤਿੰਨ ਚਾਰ ਘੰਟੇ ਬਾਅਦ ਸੀ। ਉਹ ਕਹਿੰਦੇ ਕਿਹੜਾ ਕਿ ਸਾਰੇ ਕੰਮ ਛੱਡ ਕੇ ਤੁਸੀਂ ਯੂਨੀਵਰਸਿਟੀ ਵੱਲ ਹੀ ਹੋ ਗਏ।
ਮਨ ਲੱਗਦਾ ਹੋਣਾ ਨਾ।
ਹਾਂ,
ਦੋ ਸਾਲ ਦੇ ਕੋਰਸ ਉੱਥੇ ਮੁੰਡੇ ਹਾਲੇ ਵੀ, ਮਤਲਬ ਜਿਹੜੇ ਮੇਰੇ ਦੋ ਹਜ਼ਾਰ ਬਾਰਾਂ ਐਡਮਿਸ਼ਨ ਮੈਂ ਕਰਵਾਈ, ਹਾਲੇ ਵੀ ਉੱਥੇ ਬੈਠੇ ਨੇ ਕਈ, ਪੱਕੇ ਡੇਰੇ ਲਾਏ ਹੋਏ ਨੇ।
ਹਾਂ ਹਾਂ, ਉੱਥੇ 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 ਉੱਥੇ।
ਨਹੀਂ, ਹਾਂ ਬਿਲਕੁਲ।
ਅੱਛਾ
ਹੂੰ
ਕਾਲਜ ਅਗਰ ਤੁਸੀਂ
ਅੱਛਾ, ਸੌਰੀ ਮੈਂ ਗੱਲ ਕੱਟ ਰਿਹਾ। ਕਈ ਤਾਂ ਸਟੂਡੈਂਟ ਇੱਦਾਂ ਦੇ ਨੇ, ਜਿਵੇਂ ਮੈਨੂੰ ਯਾਦ ਆ ਅਸੀਂ ਰੋਜ਼ ਉੱਥੇ ਸਟੂਸੀ ਜਾਂਦੇ ਸੀ ਖਾਣ ਪੀਣ,
ਹੂੰ
ਹੂੰ
ਤਾਂ ਉੱਥੇ ਇੱਕ ਕੁੜੀ ਮਿਲਣ ਲੱਗ ਗਈ। ਉਹ ਸਾਨੂੰ ਉਰਦੂ ਦੀਆਂ ਉਹ ਵੀ ਕਰਦੀ ਸੀਗੀ, ਐਕਸਟਰਾ ਕਲਾਸਿਸ ਵੀ ਸਾਡੀਆਂ ਲਾ ਦਿੰਦੀ ਸੀ।
ਹੂੰ
ਤੇ ਮੈਂ ਉਹ ਪੁੱਛਿਆ ਵੀ ਕਿੰਨੇ ਸਾਲ ਹੋ ਗਏ ਜੰਮੂ ਕਸ਼ਮੀਰ ਵੱਲੋਂ ਨੇ ਕਿਤੋਂ, ਤਾਂ ਉਹਨੇ ਮੈਨੂੰ ਦੱਸਿਆ, ਕਹਿੰਦੀ ਮੈਨੂੰ ਨੌ ਸਾਲ ਹੋ ਗਏ ਇੱਥੇ, ਤੇ ਉਹ ਨੌ ਸਾਲਾਂ 'ਚ ਯੂਨੀਵਰਸਿਟੀ ਤੋਂ ਬਾਹਰ ਅਲਾਂਟੇ ਜਾਂ ਕਿਤੇ ਹੋਰ ਗਈ ਹੋਈ ਨਹੀਂ।
ਮਾਈ ਗॉड, ਇਹ ਅਲੱਗ ਹੀ ਇੱਕ ਖੂਬਸੂਰਤ
ਲਾਈਫ ਹੀ ਬੜੀ ਹੈ, ਪਰ ਸ਼ਾਮ ਨੂੰ ਗੇੜੀ ਮਤਲਬ ਰੂਟ ਉਹਨਾਂ ਦਾ ਪੰਦਰਾਂ।
ਮੈਂ ਉਹਨੂੰ ਪੁੱਛਿਆ, ਮੈਂ ਅਲਾਂਟੇ ਨਹੀਂ ਗਈ ਤੁਸੀਂ? ਕਹਿੰਦੀ ਨਹੀਂ, ਮੈਂ ਕਦੇ ਨਹੀਂ ਗਈ, ਮੈਂ ਸੁਣਿਆ ਵੀ ਅਲਾਂਟੇ ਇੱਥੇ।
ਸੁਣਿਆ।
ਵਾਹ।
ਉਹ ਦੇਖੋ ਤੇ ਲਾਈਫ ਬੜੀ ਲੱਗ ਗਈ, ਦੋ ਨੰਬਰ ਗੇਟ ਸਿੱਧੀ ਪੰਦਰਾਂ ਦੀ ਮਾਰਕੀਟ, ਉੱਥੋਂ ਅੱਗੇ ਗੇੜਾ ਕੱਢਣਾ, ਫਿਰ ਵਾਪਸ ਆਏ ਨਾ ਤੇ ਫਿਰ ਗੇੜਾ, ਭਾਈ ਨੂੰ ਪਤਾ ਹੀ ਹੈ।
ਹਾਂ, ਔਰਾ ਹੀ ਅਲੱਗ ਆ, ਔਰਾ ਹੀ ਅਲੱਗ ਹੈ।
ਹਾਂ,
ਕਈ ਵਾਰੀ ਸਟੂਸੀ ਜਾਣ ਨੂੰ ਦਿਲ ਕਰੇ, ਉੱਥੇ ਸਪੈਸ਼ਲ ਫਰਾਈਡ ਫਰਾਈਡ ਰਾਈਸ ਖਾਣ ਲਈ ਮੈਂ ਸਪੈਸ਼ਲ ਜਾਂਦੀ ਹਾਂ, ਸਪੈਸ਼ਲ ਕਿ ਮੈਨੂੰ ਇੰਨਾ ਖੂਬਸੂਰਤ ਲੱਗਦਾ। ਹਾਲਾਂਕਿ ਮੈਂ ਪੜ੍ਹੀ ਨਹੀਂ ਆ, ਬਟ ਮੈਂ ਉੱਥੇ ਜਦੋਂ ਵੀ ਮਾਹੌਲ ਦੇਖਦੀ ਹਾਂ, ਸਿਕੰਦਰ ਟਾਈਮ ਸ਼ੂਟ ਹੋਇਆ ਸੀਗਾ, ਸੋ ਮੈਨੂੰ ਬਹੁਤ ਵਧੀਆ ਲੱਗਦਾ।
ਤੇ ਅਸੀਂ ਹੁਣ ਫਿਲਮ ਬਾਰੇ ਗੱਲ ਕਰਾਂਗੇ। ਮਤਲਬ ਫਿਲਮ ਦਾ ਜਿਹੜਾ ਇੱਕ ਲੋਕਾਂ ਦੇ ਲਈ ਮਤਲਬ ਮੈਸੇਜ ਹੁੰਦਾ ਹੈ, ਚਲੋ ਮੈਂ ਇੱਕ entertainment ਹੁੰਦਾ ਹੈ, ਉਹ ਕਿਸ ਲੈਵਲ ਦਾ ਰਹੇਗਾ? ਕਿਉਂਕਿ ਅਸੀਂ ਅੱਗੇ ਗੱਲ ਕਰ ਰਹੇ ਸੀ, ਕਹਿੰਦੇ ਵੀ ਜਿਹੜਾ ਸੈਂਸਰ ਬੋਰਡ ਨੇ ਕਹਿੰਦੇ ਨੇ ਕੰਪਲੀਮੈਂਟ ਦਿੱਤਾ ਫਿਲਮ ਨੂੰ, ਕਹਿੰਦੇ ਵੀ ਫਿਲਮ ਦੇ ਵਿੱਚ ਇੱਕ ਵੀ ਕੋਈ ਸ਼ਬਦ ਅਜਿਹਾ ਨਹੀਂ ਹੈਗਾ ਕਿ ਅਸੀਂ ਪਰਿਵਾਰ 'ਚ ਆਈਏ ਤਾਂ ਸਾਡੇ 'ਚ ਕੋਈ ਕਿੰਤੂ ਪਰੰਤੂ ਕਰੇ, ਕਹਿੰਦੇ ਵੀ ਉਲਟਾ ਕੰਪਲੀਮੈਂਟ ਦਿੱਤਾ, ਕਹਿੰਦੇ ਪਹਿਲੀ ਫਿਲਮ ਆ, ਕਹਿੰਦੇ ਇਹ ਜਿਹੀ ਫਿਲਮਾਂ ਪੰਜਾਬ 'ਚ ਕਹਿੰਦੇ ਬਣਨੀਆਂ ਚਾਹੀਦੀਆਂ ਨੇ।
ਹਾਂ, ਟੀਮ ਟੀਮ ਤੋਂ ਹੁਣੇ ਅਸੀਂ ਵੀ ਸੁਣਿਆ ਕਿ
ਹਮ
ਹੂੰ
ਇੱਕ ਵੀ ਕੱਟ ਨਹੀਂ ਲੱਗਿਆ ਔਰ ਉਹਨਾਂ ਨੇ ਬਹੁਤ ਕੰਪਲੀਮੈਂਟ ਕੀਤਾ ਕਿ ਬਹੁਤ ਅੱਛਾ ਫਿਲਮ।
ਤੁਸੀਂ ਤਾਂ ਇੰਨੇ ਗਾਣੇ ਜ਼ਿੰਦਗੀ 'ਚ ਜਿੰਨੇ ਸਿੰਗਰਾਂ ਦੇ ਲਿਖੇ ਕਿੰਨੇ, ਦੇਖੋ ਇਹ ਇਹ ਫਿਲਮ ਤੁਹਾਡੀ, ਚਲ ਤੁਸੀਂ ਐਜ਼ ਐਕਟਰ ਪਹਿਲੀ ਵਾਰ, ਤੇ ਇਹ ਕੰਪਲੀਮੈਂਟ ਕਿੱਡਾ ਵੱਡਾ ਹੈਗਾ ਜੇ ਸੈਂਸਰ ਬੋਰਡ ਸਪੈਸ਼ਲੀ ਕੰਪਲੀਮੈਂਟ ਦਿੰਦਾ ਨਾ, ਕਹਿੰਦੇ ਘੱਟ ਇੱਕ ਸੈਕਿੰਡ ਦਾ ਕਹਿੰਦੇ ਨਹੀਂ ਲੱਗਿਆ ਉਹਨਾਂ ਨੇ।
ਇੱਕ ਵੀ ਕੱਟ ਨਹੀਂ ਲੱਗਿਆ। ਹਾਂਜੀ, ਬਹੁਤ ਚੰਗੀ ਗੱਲ ਹੈ।
ਚੰਗੀ ਗੱਲ ਆ।
ਹਾਂਜੀ।
ਇਹਨਾਂ ਵਾਸਤੇ ਖੁਸ਼ੀ ਬੇਟੀ ਹੋਇਆ ਨਾ, ਬਸ ਚੰਗੀ ਗੱਲ ਹੈ। ਇਹ ਕਈ ਬੰਦੇ ਹੁੰਦੇ ਨਾ ਜਿਵੇਂ ਬਸ ਕਰਦੇ ਆ, ਠੀਕ ਹੈ,
ਨਹੀਂ, ਕੁਛ ਨਹੀਂ, ਐਕਚੁਅਲੀ ਪਤਾ ਕੀ ਹੋਇਆ, ਅਸੀਂ ਹੁਣੇ ਇੰਟਰਵਿਊ ਤੋਂ ਪਹਿਲਾਂ ਅਸੀਂ ਲਾਈਕ ਹੱਸ ਨਹੀਂ ਲਿਆ, ਸਰ ਨੇ ਉੱਥੇ ਖਾਦੇ ਸਮੋਸੇ, ਜਲੇਬੀਆਂ,
ਹੱਸ ਲਿਆ ਉੱਥੇ ਹੁਣ ਸੁਸਤੀ ਚੜ ਰਹੀ ਹੈ।
ਤੇ ਸਰ ਉਹ ਪੂਰੇ ਉਹਦੇ ਫੀਲ ਚਾਹ ਦੀ ਉਡੀਕ ਚ ਆ ਕੇ ਚਾਹ ਹੁਣ ਇੱਕ
ਚਾਹ ਦੀ ਉਡੀਕ 'ਚ ਆ ਹੁਣ ਆਪਾਂ।
ਨਹੀਂ, ਇੱਕ ਟਾਈਮ ਵੀ ਹੋ ਗਿਆ ਨਾ, ਇੱਕ ਪਿੰਡਾਂ ਦੇ ਵਿੱਚ ਪਤਾ ਨਹੀਂ ਹੁਣ ਤਾਂ ਭਾਈ ਤੇ ਸ਼ਹਿਰੀ ਹੋ ਗਏ ਆ, ਵੇਖੋ ਚਾਰ ਸਾਢੇ ਚਾਰ ਟਾਈਮ ਹੋ ਗਿਆ, ਕਹਿੰਦੇ ਇਸ ਟਾਈਮ ਚਾਹ ਬਣਨੀ ਬਣਨੀ ਚਾਹੇ ਕੋਈ ਮਰਜ਼ੀ ਹੋ ਜਾਵੇ।
ਮਿਲ ਜੇ, ਹਾਂ, ਬੂਸਟ ਅਪ ਹੋ ਜੇ। ਹਾਂਜੀ ਹਾਂਜੀ, ਇਹ ਤਾਂ ਸਾਰੇ ਪੰਜਾਬੀਆਂ ਚ ਹੁੰਦਾ ਕਿ ਇਸ ਟਾਈਮ ਤੇ ਉਹ ਚਾਹ ਦੀ ਤਲਬ ਹੋਣ ਲੱਗ ਜਾਂਦੀ ਸਾਨੂੰ।
ਤੁਸੀਂ ਪੀਂਦੇ ਚਾਹ?
ਮੈਂ ਛੱਡਤੀ ਆ, ਪਰ ਮੇਰਾ ਵੀ ਜੀ ਕਰਨ ਡਿਆ ਹੁਣ ਚਾਹ ਪੀਣ ਨੂੰ।
ਸਾਵਨ ਨੇ ਬਸ ਢਾਈ ਸਮੋਸੇ ਖਾਦੇ ਨੇ, ਸੱਤ ਅੱਠ ਜਲੇਬੀਆਂ ਖਾਧੀਆਂ ਨੇ, ਪਤਲਾ ਹੋਣਾ ਬਸ ਸਾਵਨ ਨੇ ਮਾੜਾ ਜਿਹਾ।
ਅੱਛਾ, ਹੁਣੇ ਸੋਚਿਆ, ਹੁਣੇ ਸੋਚ, ਹੁਣੇ ਮੈਨੂੰ ਦੇਖ ਕੇ ਸੋਚ ਹੋਰ।
ਅੱਛਾ, ਹੁਣ ਪਤਲਾ ਹੋਣਾ ਹੈ, ਵੇਖ ਲਓ,
ਨਾਇਕਰਾ ਨੇ ਤਾਂ ਅੱਧਾ ਕੀ ਖਾਧਾ ਸਮੋਸਾ ਨਾ,
ਤੁਸੀਂ ਵੀ ਖਾ ਲਿਆ ਕਰੋ ਥੋੜਾ ਬਹੁਤਾ।
ਹਾਂ
ਮੈਨੂੰ ਸਮੋਸਾ ਮੈਨੂੰ ਸਮੋਸੇ ਤੋਂ ਜ਼ਿਆਦਾ ਪਕੌੜੇ ਪਸੰਦ ਹੈ।
ਅਸੀਂ
I don't like
ਹਾਂ, ਬਾਰਿਸ਼
ਪਕੌੜੇ ਫਿਰ ਮੰਗਾਏ ਨਹੀਂ।
samosa.
ਬਾਰਿਸ਼ ਦੇ ਵਿੱਚ ਮੌਸਮ ਹੀ ਬਹੁਤ ਅੱਛਾ ਹੈ।
ਪਕੌੜੇ ਤਾਂ ਮੰਗਾਏ ਹੀ ਨਹੀਂ।
ਅਸੀਂ ਕਹਿ ਦਿੰਦੇ ਆ ਕਿਹੜੇ ਪਨੀਰ ਪਕੌੜੇ ਕਿ ਆਲੂ ਪਕੌੜੇ
ਜਲੇਬੀ ਅੱਛੀ ਸੀ। ਪਨੀਰ, ਆਈ
ਚਲੋ ਬਾਈ
ਤੁਹਾਨੂੰ?
ਲਵ ਪਨੀਰ।
ਹੋਣੀ ਮੰਗਾ ਕੇ ਦੇਣਗੇ ਹੁਣ।
ਹਾਂ, ਨਹੀਂ ਨਹੀਂ, ਅਸੀਂ ਹੁਣ ਤੁਹਾਡੇ ਕਈ ਫੈਨਸ ਵੀ ਹੋਣਗੇ, ਕੀ ਪਤਾ ਤੁਹਾਡੇ ਵਾਸਤੇ ਇੱਥੇ ਬੈਠੇ ਬੈਠੇ ਆ ਜਾਣ, ਇਹ ਵੀ ਕੋਈ ਪਤਾ ਨਹੀਂ ਹੈਗਾ ਹਨਾ, ਇਹਨਾਂ ਦੇ ਬਹੁਤ ਫੈਨ ਹੈਗੇ ਨੇ।
ਹਾਂ, ਕੀ ਬਾਤ ਹੈ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ। ਤੋ ਅਗਰ ਇਹ ਬੋਲਤਾ ਹੈ ਤਾਂ ਹੋ ਸਕਦਾ ਇਹਨਾਂ ਨੂੰ ਮੈਸੇਜ ਆ ਜਾਣ, ਮੈਮ ਤੁਹਾਨੂੰ ਪ- ਪਕੌੜੇ ਪਸੰਦ ਆ, ਹੁਣੇ ਆ ਜਾਣਗੇ।
ਹਾਂ ਵੇਖੋ, ਹੁਣੇ ਹੁਣੇ ਅਸੀਂ ਆਪਦੇ ਹੱਥ ਬਣਾ ਕੇ ਭੇਜੀਏ ਕਿ ਰਾਮੂ ਦੇ ਹੱਥ?
ਰਾਮੂ।
ਅਕਸਰ ਅੱਜ ਕੱਲ ਪੰਜਾਬ 'ਚ ਰਾਮੂ ਸ਼ਾਮੂ ਹੀ ਬਣਾ ਰਹੇ ਨੇ, ਹੁਣ ਪੰਜਾਬੀ ਕਿਹੜੇ ਪਕੌੜੇ ਕੱਢ ਰਹੇ ਨੇ। ਤੇ ਅਸੀਂ ਹੁਣ ਜਿਹੜਾ ਮੈਸੇਜ ਕੀ ਹੈਗਾ ਲੋਕਾਂ ਨੂੰ, ਕੀ ਸੁਨੇਹਾ ਹੈਗਾ ਬੰਟੀ ਬਾਈ ਤੁਹਾਡੇ ਵੱਲੋਂ ਫਿਲਮ ਨੂੰ ਲੈ ਕੇ?
ਫਿਲਮ ਬਹੁਤ ਵਧੀਆ ਬਣੀ ਹੈ ਤੇ ਸਾਨੂੰ ਤਾਂ ਵਧੀਆ ਹੀ ਲੱਗ ਰਹੀ ਹੈ।
ਹੂੰ ਹੂੰ
ਤੁਸੀਂ ਵੀ ਦੇਖਣ ਜਾਓਗੇ, ਤੁਹਾਨੂੰ ਵੀ ਦੇਖ ਕੇ ਵਧੀਆ ਲੱਗੂਗੀ। ਜਿਵੇਂ ਕੋਈ ਨੋਵਲ ਪੜ੍ਹਦੇ ਹੁੰਦੇ ਆ, ਮੈਨੂੰ ਇਹ ਫਿਲਮ ਉੱਦਾਂ ਦੀ
ਹੂੰ
ਹਮ
ਕਹਾਣੀ ਲੱਗਦੀ ਹੈ ਇਹਦੀ, ਤੇ ਆਨੰਦ ਆਊਗਾ ਦੇਖ ਕੇ।
ਹੂੰ ਹੂੰ ਤੁਸੀਂ ਜਨਾਬ?
ਬਿਲਕੁਲ, ਫਿਲਮ ਤਾਂ ਅਸੀਂ ਅ, ਦੇਖ ਚੁੱਕੇ ਹਾਂ, ਪ੍ਰੀਵਿਊ ਕਰ ਚੁੱਕੇ ਹਾਂ। ਮਿਊਜ਼ਿਕ ਫਿਲਮ ਦਾ ਬਹੁਤ ਖੂਬਸੂਰਤ, ਮਤਲਬ ਮਿਊਜ਼ਿਕ ਨਾਲ ਹੋਰ ਤੁਸੀਂ ਜੁੜੋਗੇ ਔਰ ਇੱਕ ਪਿਆਰੀ ਜੀ ਲਵ ਸਟੋਰੀ ਆ। ਇੱਕ ਫੈਮਿਲੀ ਨਾਲ ਤੁਸੀਂ ਜਾਓ, ਵੀਕਐਂਡ ਤੇ ਜਾਓ, ਚਾਹੇ ਦੇਖਣ ਜਾਓ।
ਦੋ ਚੀਜ਼ਾਂ ਹੀ ਪੰਜਾਬੀਆਂ ਨੂੰ ਪਸੰਦ ਨੇ, ਜਾਂ ਲਿਰਿਕਸ ਰਾਈਟਿੰਗ ਕਿੱਦਾਂ ਦੀ ਤੇ ਮਿਊਜ਼ਿਕ, ਦੋ ਚੀਜ਼ਾਂ ਬੈਟਰ ਨੇ ਤਾਂ ਉਸ ਤੋਂ ਬਾਅਦ ਤਾਂ ਦੁਨੀਆ ਹੀ ਖਤਮ ਹੈਗੀ ਹੈ।
ਗਾਣੇ। ਹਾਂ, ਮੈਂ ਮ- ਹੁਣੇ ਘਰ ਗਈ ਸੀਗੀ, ਘਰ ਗਈ ਸੀ, ਮੈਂ ਮਮ ਡੈਡ ਨੂੰ ਆਪਣੀ ਫਿਲਮ ਦੇ ਗਾਣੇ ਸੁਣਾਏ ਐਂਡ ਪਾਪਾ is like ਕਿ ਵਾਹ, ਬਹੁਤ ਪਿਆਰੇ ਗਾਣੇ ਆ।
ਆਪਾਂ ਗਾਣੇ ਦੀ ਗੱਲ ਕਰੋ।
ਸੋ ਅਗਰ ਤੁਹਾਡੀ ਫੈਮਿਲੀ ਤੁਹਾਨੂੰ ਐਪਰੀਸ਼ੀਏਟ ਕਰ ਰਹੀ ਹੈ, ਮਤਲਬ it's a very good family film.
ਹੂੰ
So ਆਪਣੀ ਫੈਮਿਲੀ ਦੇ ਨਾਲ, ਅ, ਆਪਣੇ ਗ੍ਰੈਂਡ ਪੇਰੈਂਟਸ ਨੂੰ ਲੈ ਕੇ, ਬੱਚਿਆਂ ਦੇ ਨਾਲ ਦੇਖਣ ਜਾਓ, ਤੁਸੀਂ ਬਹੁਤ ਖੁਸ਼ ਹੋ ਕੇ ਸਿਨੇਮਾ ਤੋਂ ਬਾਹਰ ਆਓਗੇ।
ਹੂੰ ਨਾਕਰਾ ਜੀ, ਤੁਸੀਂ ਵੀ ਇੱਕ ਸੁਨੇਹਾ ਲਾ ਦਿਓ ਪਕੌੜੇ।
ਸਾਨੂੰ ਵੀ ਮੋਟੀਵੇਸ਼ਨ ਮਿਲੇਗੀ ਕਿ ਇਦਾਂ ਦਾ ਕੰਟੈਂਟ ਹੋਰ ਆਏ, ਕਿਉਂਕਿ
ਹਮ
ਹੂੰ
ਕੰਟੈਂਟ ਇਦਾਂ ਦਾ ਬਹੁਤ ਚਿਰ ਬਾਅਦ ਆ ਰਿਹਾ। ਮੈਨੂੰ ਲੱਗਦਾ ਕਿ ਇਦਾਂ ਦੀ ਲਵ ਸਟੋਰੀ ਹਲੇ ਤੱਕ ਮੈਂ ਤੇਰੇ ਕੁਰਬਾਨ ਟਾਈਪ ਆਈ ਨਹੀਂ।
ਹਾਂ,
ਹੂੰ
ਤੇ ਬਸ ਸਾਡੇ ਲਈ ਵੀ ਮੋਟੀਵੇਸ਼ਨ ਹੋਏਗੀ।
ਯੈਸ, ਬਿਲਕੁਲ।
ਜੇ ਤੁਸੀਂ ਜਾਓਗੇ ਤਾਂ ਆਪਣੇ ਪਰਿਵਾਰ ਨਾਲ ਜ਼ਰੂਰ ਜਾਇਓ, ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ। ਜਿਵੇਂ ਤੁਹਾਨੂੰ ਪਤਾ ਲੱਗਾ ਕਿ ਸੈਂਸਰ ਨੇ ਇੱਕ ਵੀ ਕੱਟ ਨਹੀਂ ਲਾਇਆ, ਸੋ ਇਹ ਮੂਵੀ ਬਹੁਤ ਪਰਿਵਾਰਿਕ ਹੈ।
ਹਮ ਜੀ।
Thank you.
ਅ, ਸੋ ਅ, ਸਾਡੇ ਅਸੀਂ ਗੱਲਬਾਤ ਕੀਤੀ ਤਾਂ ਤੁਸੀਂ ਵੀ ਜਿਹੜਾ ਆਪਣਾ ਕਮੈਂਟ ਜ਼ਰੂਰ ਸਾਂਝਾ ਕਰੋ ਤੇ ਸਾਰੇ ਉਸ ਫਿਲਮ ਨੂੰ ਜ਼ਰੂਰ ਦੇਖਣ ਲਈ ਪਹੁੰਚੋ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।